ਪਾਕਿਸਤਾਨ ਤੇ ਗਲਫ ਕੋਆਪਰੇਸ਼ਨ ਕਾਉਂਸਲ ਬਣੀ ਸੀਗੀ ਉੱਨੀ ਸੌ ਇਕਾਸੀ ਦੇ ਵਿੱਚ, ਤੇ ਉਸ ਸਮੇਂ ਦੇ ਵਿੱਚ ਸ਼ਾਇਦ ਮੈਂ ਪਹਿਲਾ ਬੰਦਾ ਬੰਦਾ ਸੀਗਾ ਕਿ ਜਿਹਨੇ ਉਹਦੇ ਉੱਤੇ ਪਾਕਿਸਤਾਨ ਦੇ ਗਲਫ ਕੋਆਪਰੇਸ਼ਨ ਕਾਉਂਸਲ ਕੰਟਰੀ ਜਿਹੜੇ ਹੈਗੇ ਸੀ ਛੇ country, Saudi Arabia, Oman, Bahrain, U A E, Qatar, Kuwait, ਉਹਨਾਂ ਦੇ ਉੱਤੇ ਜਿਹੜੇ ਉਹਦੇ ਰਿਲੇਸ਼ਨਸ ਦੇ ਉੱਤੇ ਮੈਂ ਪੀ ਐਚ ਡੀ ਕੀਤੀ ਸੀ। ਪਰ ਡਰ ਇਸ ਗੱਲ ਦਾ ਲੱਗਦਾ ਕਿ ਜਦੋਂ ਪੰਜਾਬੀ ਇਕੱਠੇ ਹੁੰਦੇ ਆ, ਇਦਾਂ ਦੀਆਂ ਖਬਰਾਂ ਆਉਂਦੀਆਂ ਵਾ, ਸਭ ਨੂੰ ਪਤਾ ਵਾ ਕਿ ਉੱਥੇ ਇੰਟੈਲੀਜੈਂਸ ਵਾਲੇ ਲੋਕ ਸਾਰੇ ਜਾਂਦੇ ਆ, ਉਸ ਤੋਂ ਬਾਅਦ ਕੋਈ ਨਾ ਕੋਈ ਇਦਾਂ ਦੀ ਦੁਖਦਾਈ ਕੋਈ ਘਟਨਾ ਕਰ ਦਿੱਤੀ ਜਾਂਦੀ ਆ ਜਾਂ ਭਾਣਾ ਵਰਤਾ ਦਿੱਤਾ ਜਾਂਦਾ, ਵਰਤਦਾ ਨਹੀਂਗਾ।
ਇਹ ਇੱਕ ਮੀਲ ਪੱਥਰ ਹੈ, ਮੇਰੀ ਨਜ਼ਰ 'ਚ ਇੱਕ ਮੀਲ ਪੱਥਰ ਹੈ, ਕਿਉਂਕਿ ਕਾਨਫਰੰਸਾਂ ਤੇ ਬਹੁਤ ਹੁੰਦੀਆਂ ਨੇ ਤੇ ਕੈਨੇਡਾ 'ਚ ਵੀ ਇੱਕ ਮਹੀਨੇ 'ਚ ਕਈ ਵਾਰ ਤਿੰਨ ਤਿੰਨ ਹੋ ਜਾਂਦੀਆਂ ਨੇ, ਪਰ ਇਹ ਇੱਕ ਵੱਖਰੇ ਰੰਗ ਸੀਗਾ, ਵੱਖਰਾ ਰੰਗ ਸੀਗਾ ਜਿਹੜਾ ਮੈਂ ਮਹਿਸੂਸ ਕੀਤਾ।
ਉਸ ਨੂੰ ਪਾਕਿਸਤਾਨੀ Punjab ਦੀ ਸਮਝ ਹੀ ਨਹੀਂ ਆਉਂਦੀ ਕਿ ਪਾਕਿਸਤਾਨੀ Punjab ਦੇ ਅੰਦਰ ਕੀ ਵਾਪਰਿਆ। ਅਸੀਂ ਇਹ ਗੱਲ ਤੇ ਕਰਦੇ ਹਾਂ ਕਿ ਸੰਤਾਲੀ ਦੀ ਵੰਡ ਹੋਈ, ਸੰਤਾਲੀ ਦੀ ਵੰਡ ਵੇਲੇ ਜਿਹੜਾ ਗੋਰੇ ਦਾ ਸਿਸਟਮ ਸੀ ਉਸ ਦੀ ਐਜ਼ it is implementation ਹੋ ਗਈ, ਲੇਕਿਨ ਚੜ੍ਹਦੇ Punjab ਦੇ ਅੰਦਰ ਕੁਝ ਐਸਾ ਹੈ ਸੀ, ਉਹਨੂੰ ਧਾਰਮਿਕ ਸੋਚ ਨੇ ਵੀ ਸਪੋਰਟ ਕੀਤਾ ਔਰ ਬਾਕੀ ਹਰ ਗੱਲ ਨੇ ਸਪੋਰਟ ਕੀਤਾ। ਉਸ ਤੋਂ ਪਹਿਲੇ ਜਿਹੜੀ ਚੱਲੀ ਆ ਰਹੀ ਸੀ, ਬੋਲੀ ਦਾ ਇੱਥੇ ਹੱਕ ਹੈ, ਬੋਲੀ ਅਜੇ ਤੱਕ ਇੱਥੇ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਜਾ ਰਹੀ। ਇੱਥੇ ਕੋਈ ਸਾਡਾ ਬੰਦਾ ਪੱਗ ਪਾ ਲਵੇ ਤੇ ਉਸ ਦਾ ਮਜ਼ਾਕ ਉਡਾਇਆ ਜਾਂਦਾ ਹੈ, ਖੁੱਸਾ ਪਾ ਲਵੇ ਤਾਂ ਉਹਦਾ ਮਜ਼ਾਕ ਉਡਾਇਆ ਜਾਂਦਾ ਹੈ। ਸਟੇਟ ਨੈਰੇਟਿਵ ਟੋਟਲ ਜਿਹੜਾ ਹੈ ਉਹ ਗੰਗਾ ਜਮਨੀ ਜਿਹੜੀ ਇੱਥੋਂ ਦੀ ਸਿਵਲਾਈਜੇਸ਼ਨ ਹੈ ਉਸ ਦੀ ਐਜ਼ it is implementation ਉਹ ਸਾਡੇ ਤੇ ਥੋਪ।
Punjab ਚੌਵੀ ਬਾਈ ਸੱਤ ਟੀਵੀ ਤੇ ਤੁਹਾਡਾ ਦਰਸ਼ਕਾਂ ਦਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਅੱਜ ਦੋ ਮਹਿਮਾਨ, ਅਹਿਮਦ ਰਜ਼ਾ ਪੰਜਾਬੀ ਹਰੀ ਲਾਹੌਰ ਪਾਕਿਸਤਾਨ ਤੋਂ ਤੇ ਦੂਜੇ ਪਾਸੇ ਕੈਲਗਰੀ ਤੋਂ ਨੇ ਡਾਕਟਰ ਜਗਰੂਪ ਸਿੰਘ ਹਰੀ ਸੇਖੋਂ ਸਾਹਿਬ। ਕਾਨਫਰੰਸ ਕਰਾਈ ਹੈ ਜੀ, ਪੰਜਾਬੀ ਕਾਨਫਰੰਸ, ਬਹੁਤ ਹੁੰਦੀਆਂ ਨੇ ਕਾਨਫਰੰਸ, ਪਰ ਇਹ ਕਾਨਫਰੰਸ ਕੁਝ ਵੱਖਰੀ ਤਰ੍ਹਾਂ ਦੀ ਕਾਨਫਰੰਸ ਸੀਗੀ। ਆਪਾਂ ਸਾਰਿਆਂ ਨੇ ਇਹਨੂੰ ਮਾਣਿਆ ਲਗਾਤਾਰ ਤਿੰਨ ਦਿਨ ਔਰ ਇੱਕ ਮੇਲੇ ਦੀ ਤਰ੍ਹਾਂ। ਮੈਨੂੰ ਯਾਦ ਆ ਗਿਆ ਪ੍ਰੋਫੈਸਰ ਮੋਹਨ ਸਿੰਘ ਮੇਲਾ ਤੇ ਜਿਹੜਾ ਹਾਸ਼ਮ ਮੇਲਾ ਅਸੀਂ ਕਰਾਉਂਦੇ ਰਹੇ ਹਾਂ, ਉਸੇ ਤਰ੍ਹਾਂ ਦੀ ਵੰਨਗੀਆਂ ਸਾਰੀਆਂ ਇੱਥੇ ਸਾਨੂੰ ਨਜ਼ਰ ਆਈਆਂ। ਔਰ ਦੂਜੇ ਪਾਸੇ ਜਿਸ ਤਰੀਕੇ ਦਾ ਪੰਜਾਬੀਆਂ ਦੀ ਮੁਹੱਬਤ ਹਮੇਸ਼ਾ ਆਪਾਂ ਦੇਖਦੇ ਹਾਂ, ਜਿਸ ਤਰ੍ਹਾਂ ਦੀ ਮੁਹੱਬਤ ਉੱਥੇ ਸਾਨੂੰ ਮਿਲਦੀ ਆ, ਉਹਦੇ ਬਾਰੇ ਕੁਝ ਗੱਲਾਂ ਬਾਤਾਂ ਆਪਾਂ ਕਰਨੀਆਂ ਨੇ ਅਹਿਮਦ ਰਜ਼ਾ ਹਰਾਂ ਨਾਲ ਤੇ ਪ੍ਰੋਫੈਸਰ ਸਾਹਿਬ ਨਾਲ ਵੀ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਕੋਈ ਜ਼ਮਾਨਾ ਹੁੰਦਾ ਸੀਗਾ ਆਲ ਇੰਡੀਆ ਰੇਡੀਓ ਤੋਂ ਸ਼ਾਮ ਨੂੰ ਆਪਾਂ ਬਹੁਤ ਛੋਟੇ ਛੋਟੇ ਹੁੰਦੇ ਸੀ ਜਦੋਂ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀਗਾ ਦੇਸ਼ Punjab, ਤੇ ਉਹ ਪਾਕਿਸਤਾਨ ਤੇ ਹਿੰਦੁਸਤਾਨ 'ਚ ਦੋਵਾਂ 'ਚ ਬੜੇ ਪਿਆਰ ਨਾਲ ਸੁਣਿਆ ਜਾਂਦਾ ਸੀ। ਮੈਨੂੰ ਉਸ ਐਂਕਰ ਦਾ ਤੇ ਹੁਣ ਨਾਂ ਯਾਦ ਨਹੀਂ, ਪਾਕਿਸਤਾਨ ਵਾਲੇ ਉਹਨੂੰ ਬਾਜੀ ਕਿਹਾ ਕਰਦੇ ਸੀ, ਤੇ ਮੈਨੂੰ ਕਿਤੇ ਇਹਨਾਂ ਦੀ ਕਾਨਫਰੰਸ ਵੇਖ ਕੇ ਉਹ ਪ੍ਰੋਗਰਾਮ ਬੜਾ ਯਾਦ ਆਇਆ। ਇੱਕ ਵਾਰੀ ਦੇਸ਼ Punjab ਦਾ ਜਿਹੜਾ ਸੁਪਨਾ, ਜਿਸ ਤਰ੍ਹਾਂ Punjab ਦੀਆਂ ਸਾਂਝਾਂ ਦੀ ਗੱਲ ਉਸ ਪ੍ਰੋਗਰਾਮ 'ਚ ਹੁੰਦੀ ਸੀ, ਜਿਸ ਤਰੀਕੇ ਦਾ ਮਾਹੌਲ ਉਦੋਂ ਹੁੰਦਾ ਸੀਗਾ, ਉਹ ਇੱਕ ਵਾਰੀ ਯਾਦ ਆ ਗਿਆ।
ਤੇ ਆਪਾਂ ਰਜਾ ਸਾਹਿਬ ਹੋਰਾਂ ਨੂੰ ਪਹਿਲਾਂ ਤੇ ਮੁਬਾਰਕਬਾਦ ਦਿੰਦੇ ਆ ਉਹਨਾਂ ਦੀ ਇਸ ਸਫਲ ਕਾਨਫਰੰਸ ਵਾਸਤੇ ਕਿ ਉਹਨਾਂ ਨੇ ਬੜੀ ਮਿਹਨਤ ਕੀਤੀ ਔਰ ਬੜੀ ਅੱਛੇ ਤਰੀਕੇ ਨਾਲ ਸਾਰੀ ਆਰਗੇਨਾਈਜ਼ ਕੀਤੀ ਸੀਗੀ। ਨੋ ਡਾਊਟ ਉਹਨਾਂ ਨੂੰ ਸਰਕਾਰ ਵੱਲੋਂ ਵੀ ਸਪੋਰਟ ਮਿਲੀ, ਭਾਰਤ ਤੋਂ ਬਹੁਤ ਸਾਰੇ ਆਰਟਿਸਟ ਲੋਕ ਗਏ, ਬਹੁਤ ਸਾਰੇ ਲੋਕ ਉੱਥੇ ਸੀਗੇ ਔਰ ਉਹ ਵੇਖਣ ਵਾਲਾ ਨਜ਼ਾਰਾ ਸੀਗਾ। ਤੁਸੀਂ ਵੀ ਡਾਕਟਰ ਸੇਖੋਂ ਦੇਖੀ ਹੋਣੀ ਆ ਕੁਝ ਨਾ ਕੁਝ ਉਹਨਾਂ ਚੋਂ ਹਿੱਸੇ, ਤੇ ਪਹਿਲੋਂ ਮੈਂ ਤੁਹਾਡੇ ਸ਼ੁਰੂਆਤੀ ਕਮੈਂਟ ਲੈ ਲਾਂ ਤੇ ਫਿਰ ਆਪਾਂ ਰਜਾ ਸਾਹਿਬ ਨੂੰ ਵੀ ਗੱਲ ਸ਼ੁਰੂ ਕਰ ਦਿੰਦੇ ਹਾਂ।
ਬਹੁਤ ਸ਼ੁਕਰੀਆ ਜੀ। ਮੈਂ ਪਹਿਲਾਂ ਆਪਣੇ ਬਾਰੇ ਦੱਸ ਸਕਾਂ, ਮੈਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ, ਤਿੰਨ ਵਾਰੀ ਮੈਂ ਗਿਆ। ਇੱਕ ਵਾਰੀ ਦੋ ਹਜ਼ਾਰ ਤਿੰਨ ਦੇ ਵਿੱਚ, ਉਦੋਂ ਵੀ ਲੋਕ ਬੋਲੀ ਮੇਲਾ ਹੋਇਆ ਸੀ ਦੀਪਾਲਪੁਰ ਦੇ ਵਿੱਚ ਉਦੋਂ ਸਾਡੇ ਸ਼ਫੀਕ ਸਾਹਿਬ ਸੀਗੇ ਉੱਥੇ, ਸਾਡੇ ਜਿਹੜੇ ਹੋਸਟ ਸੀਗੇ, ਪਹਿਲੀ ਵਾਰੀ ਉਦੋਂ ਜਾਣ ਦਾ ਮੌਕਾ ਮਿਲਿਆ।
ਜੀ,
ਦੂਸਰੀ ਵਾਰੀ ਲਮਸ ਯੂਨੀਵਰਸਿਟੀ ਦੇ ਵਿੱਚ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਲੈਕਸ਼ਨਸ ਹੋਈਆਂ ਸੀਗੀਆਂ ਤੇ Punjab ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਨਾਲ ਅੱਗੇ ਵਧੀ ਸੀਗੀ ਤੇ ਆਲ ਇੰਡੀਆ ਲੈਵਲ ਤੇ ਵੀ, ਨੈਸ਼ਨਲ ਲੈਵਲ ਤੇ ਵੀ ਜਿੱਦਾਂ ਦਾ ਸਾਡਾ ਸੀਨ ਬਦਲਿਆ ਸੀਗਾ, ਤੇ ਲਮਸ ਯੂਨੀਵਰਸਿਟੀ ਨੇ ਜਿਹੜਾ ਸੀਗਾ ਉੱਥੇ ਇਹਦੇ ਉੱਤੇ ਸੈਮੀਨਾਰ ਕਰਾਇਆ ਸੀਗਾ। ਤੇ ਮੈਨੂੰ ਅਜੇ ਵੀ ਯਾਦ ਹੈ ਕਿ ਜਿਹੜਾ ਮੈਂ Punjab ਦਾ ਪੇਪਰ ਜਿਹੜਾ ਸੀ ਉਹ ਮੈਂ ਉੱਥੇ ਪੜ੍ਹਿਆ ਸੀਗਾ ਤੇ ਨਜ਼ਮ ਸੇਠੀ ਸਾਹਿਬ ਸੀ ਜਿਨ੍ਹਾਂ ਨੇ ਉਹ ਸ਼ਾਇਦ ਚੇਅਰ ਕੀਤਾ ਸੀਗਾ ਉਹ ਜਿਹੜਾ ਸੀਗਾ।
ਜੀ।
ਤੋਂ ਬਾਅਦ ਇੱਕ ਵਾਰੀ ਪਿਲਡੈਟ ਹੈਗੀ ਆ, ਆਪਣੇ ਰਜਾ ਸਾਹਿਬ ਜਾਣਦੇ ਹੋਣੇ, Pakistan Institute of Legislative Development Transparent Authority ਹੈਗੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ। ਇਹ ਮੈਂ ਦੋ ਹਜ਼ਾਰ ਚੌਦਾਂ ਚ ਪਹਿਲੋਂ ਗਿਆ ਸੀ, ਪੰਦਰਾਂ ਚ ਇੱਕ ਵਾਰੀ ਜਾਣ ਦਾ ਮੌਕਾ ਮਿਲਿਆ ਜਦੋਂ ਉਹਨਾਂ ਨੇ ਜਿਹੜੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਜਿਹੜੇ ਸੂਬੇ ਹੈਗੇ, ਖਾਸ ਕਰਕੇ ਇਸ Punjab ਦਾ, ਪਰਲੇ Punjab ਦਾ, ਰਾਜਸਥਾਨ ਦਾ ਤੇ ਦੂਸਰੇ ਪਾਸੇ ਵੱਲ ਜਿਹੜੇ ਇਸੇ ਤਰੀਕੇ ਨਾਲ ਸਿੰਧ ਤੇ ਗੁਜਰਾਤ ਦਾ, ਇਹਦੇ ਵਿੱਚੋਂ ਤਿੰਨ ਉਹਨਾਂ ਨੇ ਵਰਕਿੰਗ ਪੇਪਰ ਜਿਹੜੇ ਸੀ ਉਹਨਾਂ ਕਿਹਾ ਤੁਸੀਂ ਲੈ ਕੇ ਆਓ। ਮੈਂ Punjab ਦੀ ਖੇਤੀਬਾੜੀ ਦੇ ਉੱਤੇ ਪੇਪਰ ਲੈ ਕੇ ਗਿਆ ਸੀ। ਤਿੰਨ ਚਾਰ ਦਿਨ ਅਸੀਂ ਅਵਾਰੀ ਉੱਥੇ ਜਿਹੜਾ ਆਪਣਾ ਲਾਹੌਰ ਦੇ ਵਿੱਚ ਰਹੇ ਸੀਗੇ, ਫਿਰ ਇਸੇ ਤਰੀਕੇ ਨਾਲ ਅਸੀਂ ਉਹ ਕਰਾਚੀ ਗਏ ਸੀ। ਔਰ ਇਸ ਸਮੇਂ 'ਚ ਮੇਰਾ ਆਪਣਾ ਜਿਹੜਾ ਤਜਰਬਾ ਹੈਗਾ, ਦੂਸਰੀ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਮੈਂ ਆਪਣੀ ਪੀ ਐਚ ਡੀ ਜਿਹੜੀ ਡਾਕਟਰੇਟ ਸੀਗੀ ਉਹ ਵੀ ਪਾਕਿਸਤਾਨ ਦੇ ਉੱਤੇ ਕੀਤੀ ਸੀਗੀ।
ਵੈਰੀ ਗੁੱਡ, ਫਿਰ ਤੇ ਤੁਹਾਡੀਆਂ ਪਾਕਿਸਤਾਨ ਨਾਲ ਬਹੁਤ ਰੂਟਸ ਜੁੜਦੀਆਂ ਜੀ।
ਪਾਕਿਸਤਾਨ ਗਲਫ ਪਾਕਿਸਤਾਨ ਬਣ ਗਿਆ ਨਾ ਉਹ, ਅਸੀਂ ਉਹਨਾਂ ਨੂੰ ਪਾਕਿਸਤਾਨ, ਚਲੋ ਠੀਕ ਆ, ਪਾਕਿਸਤਾਨ ਤੇ ਗਲਫ ਕੋਆਪਰੇਸ਼ਨ ਕਾਉਂਸਲ ਬਣੀ ਸੀਗੀ ਉੱਨੀ ਸੌ ਇਕਾਸੀ ਦੇ ਵਿੱਚ, ਤੇ ਉਸ ਸਮੇਂ ਦੇ ਵਿੱਚ ਸ਼ਾਇਦ ਮੈਂ ਪਹਿਲਾ ਬੰਦਾ ਬੰਦਾ ਸੀਗਾ ਕਿ ਜਿਹਨੇ ਉਹਦੇ ਉੱਤੇ ਪਾਕਿਸਤਾਨ ਦੇ ਗਲਫ ਕੋਆਪਰੇਸ਼ਨ ਕਾਉਂਸਲ ਕੰਟਰੀ ਜਿਹੜੇ ਹੈਗੇ ਸੀ ਛੇ country, Saudi Arabia, Oman, Bahrain, U A E, Qatar, Kuwait, ਉਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਰਿਲੇਸ਼ਨਸ ਦੇ ਉੱਤੇ ਮੈਂ ਪੀ ਐਚ ਡੀ ਕੀਤੀ ਸੀ। ਸੋ ਇਹ ਤਾਂ ਮੇਰੀ ਮੋਟੀ ਜਿਹੀ ਜਿਹੜੀ ਹੈਗੀ ਆ ਪਾਕਿਸਤਾਨ ਦੇ ਨਾਲ ਜਿਹੜੀ ਇਸ ਕਿਸਮ ਦੀ ਅਕੈਡਮਿਕ ਤੌਰ ਤੇ ਸਾਂਝ ਹੈ। ਪਰ ਇਹ ਗੱਲ ਠੀਕ ਹੈਗਾ ਕਿ ਜਦੋਂ ਵੀ ਜਾਂਦੇ ਹਾਂ, ਜਿੰਨਾ ਪਿਆਰ, ਜਿੰਨਾ ਨਿੱਘ ਸਾਨੂੰ ਉੱਥੇ ਮਿਲਦਾ ਵਾ, ਮੈਂ ਸੱਚੀ ਗੱਲ ਕਹਿਣੀ ਚਾਹੁੰਦਾ ਇੱਥੇ ਕੋਈ ਆਪਾਂ ਲੁਕਾਉਣ ਵਾਲੀ ਕੋਈ ਗੱਲ ਨਹੀਂ, ਸਾਨੂੰ ਸ਼ਰਮਿੰਦਗੀ ਹੁੰਦੀ ਆ।
ਜੀ।
ਇਸ ਗੱਲ ਦੀ ਸ਼ਰਮਿੰਦਗੀ ਹੁੰਦੀ ਕਿ ਜਿੰਨਾ ਤੇ ਪਿਆਰ, ਮੋਹ, ਮੁਹੱਬਤ ਅਪਣੱਤ ਉਹਨਾਂ ਦੇ ਵਿੱਚ ਹੈ, ਸ਼ਾਇਦ ਸਾਡੇ ਦੇ ਵਿੱਚ ਸਾਡੇ ਹੋਰਨਾਂ 'ਚ ਹੋਊਗੀ, ਪਰ ਸਾਡੇ ਮੈਂ ਆਪਣੀ ਗੱਲ ਕਰਦਾ ਉਨੀ ਨਹੀਂ ਹੈ। ਉਹਦਾ ਕਾਰਨ ਬਹੁਤ ਕਲੀਅਰ ਹੈਗਾ। ਪਝੱਤਰ ਸਾਲ ਦੀ ਜਿਹੜੀ ਸਾਡੀ ਵੰਡ ਸੀ, ਸਤੱਤਰ ਸਾਲ ਦੀ ਵੰਡ ਦੇ ਵਿੱਚ ਦੋ ਵੱਖਰੇ ਵੱਖਰੇ ਨਿਜ਼ਾਮ ਜਿਹੜੇ ਸੀਗੇ ਉਹ ਹੋਂਦ ਦੇ ਵਿੱਚ ਆਏ, ਔਰ ਉਹ ਨਿਜ਼ਾਮ ਜਿਹੜੇ ਸੀਗੇ ਉਹ ਫਿਰ ਹੌਲੀ ਹੌਲੀ ਜਿਹੜਾ ਇੱਕ ਨਿਜ਼ਾਮ ਤੋਂ ਉੱਠਦਿਆਂ ਉੱਠਦਿਆਂ ਫਿਰ ਸਾਡਾ ਜਿਹੜਾ ਸਮਾਜਿਕ ਵਰਤਾਰਾ ਚੇਂਜ ਹੋ ਗਿਆ, ਸਾਡਾ ਆਰਥਿਕ ਵਰਤਾਰਾ ਚੇਂਜ ਹੋ ਗਿਆ, ਸਾਡਾ ਰਾਜਨੀਤਿਕ ਵਰਤਾਰਾ ਚੇਂਜ ਹੋ ਗਿਆ, ਸੱਭਿਆਚਾਰਕ ਵਰਤਾਰਾ ਚੇਂਜ ਹੋ ਗਿਆ। ਪਰ ਸਾਰਾ ਕੁਝ ਚੇਂਜ ਹੋਣ ਦੇ ਨਾਲ ਨਾਲ ਜਿਹੜੀ ਉਹ ਦੇਸ਼ Punjab ਵਾਲੀਆਂ ਗੱਲਾਂ ਸੀਗੀਆਂ ਜਾਂ ਦੇਸ਼ Punjab ਦੀ ਜਿਹੜੀ ਖਿੱਚ ਸੀਗੀ ਜਾਂ ਜਿਹੜੀ ਸੈਂਸ ਆਫ ਬਿਲੋਂਗਿੰਗ ਕਹਿੰਦੇ ਅਸੀਂ, ਇਹ ਮੇਰਾ ਵਾ, ਆਪਾਂ ਗੱਲ ਕਰਦੇ ਹਾਂ, ਸ਼ਾਇਦ ਇਹੀ ਜਿਹੜਾ ਮੇਰਾ ਹੈ, ਇਹ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਵਾ, ਕਿਉਂਕਿ ਮੈਂ ਬਾਅਦ ਚ ਗੱਲ ਕਰੂੰਗਾ, ਇਹ ਕਦੀ ਵੀ ਸਮੇਂ ਦੀਆਂ ਹਕੂਮਤਾਂ ਨੂੰ ਬਹੁਤਾ ਚੰਗਾ ਨਹੀਂ ਲੱਗਾ, ਚਾਹੇ ਉਹ ਇਸ ਪਾਸੇ ਵੱਲ ਸੀਗੀ ਚਾਹੇ ਉਹ ਉਸ ਪਾਸੇ ਵੱਲ ਸੀਗੀ। ਲੋਕ ਇੱਕ ਪਾਸੇ ਆ, ਹਕੂਮਤਾਂ ਦੂਸਰੇ ਪਾਸੇ ਆ। ਬਹੁਤ ਵੱਡੇ ਵੱਡੇ ਜਿੱਦਾਂ ਹੰਬਲੇ ਮਾਰਦੇ ਆ, ਜਿੱਦਾਂ ਹੁਣ ਆਪਣਾ ਰਜ਼ਾ ਸਾਹਿਬ ਹੁਣਾਂ ਨੇ ਕੀਤੀ ਸੀ, ਹਰ ਸਾਲ ਕਰਦੇ ਆ, ਇੱਧਰ ਵੀ ਕਰਦੇ ਆ। ਪਰ ਡਰ ਇਸ ਗੱਲ ਦਾ ਲੱਗਦਾ ਕਿ ਜਦੋਂ ਪੰਜਾਬੀ ਇਕੱਠੇ ਹੁੰਦੇ ਆ, ਇੱਦਾਂ ਦੀਆਂ ਖਬਰਾਂ ਆਉਂਦੀਆਂ ਵਾ, ਸਭ ਨੂੰ ਪਤਾ ਵਾ ਕਿ ਉੱਥੇ ਇੰਟੈਲੀਜੈਂਸ ਵਾਲੇ ਲੋਕ ਸਾਰੇ ਜਾਂਦੇ ਆ, ਉਸ ਤੋਂ ਬਾਅਦ ਕੋਈ ਨਾ ਕੋਈ ਇੱਦਾਂ ਦੀ ਦੁਖਦਾਈ ਕੋਈ ਘਟਨਾ ਕਰ ਦਿੱਤੀ ਜਾਂਦੀ ਆ ਜਾਂ ਭਾਣਾ ਵਰਤਾ ਦਿੱਤਾ ਜਾਂਦਾ, ਵਰਤਦਾ ਨੀਗਾ, ਕਿ ਫਿਰ ਦੋਵਾਂ ਨੂੰ ਬਹੁਤ ਦੂਰ ਜਾਣਾ ਪੈਂਦਾ। ਇੱਕ ਗੱਲ ਮੈਂ ਅਖੀਰ ਤੇ ਕਹਿਣਾ ਚਾਹੂੰਗਾ ਕਿ ਮੈਂ ਅੰਮ੍ਰਿਤਸਰ ਤੋਂ ਹਾਂ, ਗੱਲ ਕਰਕੇ ਬੈਠਾ ਹਫ਼ਤਾ ਹੋਰ ਵਾ, ਤਾਂ ਅੰਮ੍ਰਿਤਸਰ ਤੇ ਲਾਹੌਰ ਦਾ ਜਿਹੜਾ ਜਿਹੜਾ ਸਾਡੇ ਬਜ਼ੁਰਗ ਦੱਸਦੇ ਸੀਗੇ ਕਿ ਇਹ ਸਮੇਂ 'ਚ ਗਿੱਲ ਸਾਹਿਬ ਦੋ ਮਿੰਟ ਦੀ ਜਿਹੜੀ ਹੁੰਦੀ ਸਰਵਿਸ ਹੁੰਦੀ ਸੀਗੀ ਬੱਸ ਦੀ, ਛੋਟੀ ਡੋਜ ਹੁੰਦੀਆਂ ਸੀ।
ਹਾਂ ਬਿਲਕੁਲ। ਅੱਛਾ ਜੀ।
ਹਾਂ, ਮੇਰੇ ਮੈਟਰਨਲ ਗ੍ਰੈਂਡਫਾਦਰ ਖਾਲਸਾ ਕਾਲਜ ਦੇ ਸਟੂਡੈਂਟ ਰਹੇ ਆ ਉੱਨੀ ਸੌ ਅਠਾਰਾਂ ਤੋਂ ਲੈ ਕੇ ਉੱਨੀ ਸੌ ਤੇਈ ਤੱਕ, ਔਰ ਉਹਨਾਂ ਕੋਲ ਅਸੀਂ ਗੱਲਾਂ ਸੁਣਦੇ ਹੁੰਦੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉੱਥੇ ਜਾਂਦੇ ਸੀ।
ਹੂੰ ਹੂੰ
ਉਹ Punjab ਯੂਨੀਵਰਸਿਟੀ, ਉਸ ਸਮੇਂ ਦੀ ਜਿਹੜੀ Punjab ਯੂਨੀਵਰਸਿਟੀ, ਉਹਦੇ ਹਾਕੀ ਦੇ ਚੈਂਪੀਅਨ ਵੀ ਸੀਗੇ, ਉਸ ਟੀਮ ਦੇ ਮੈਂਬਰ ਸੀਗੇ। ਕਹਿਣ ਤੋਂ ਭਾਵ ਹੈਗਾ ਲਕੀਰਾਂ ਪੈ ਗਈਆਂ, ਲਕੀਰਾਂ ਇੰਨੀਆਂ ਜ਼ਿਆਦੀਆਂ ਡੂੰਘੀਆਂ ਹੋ ਗਈਆਂ ਕਿ ਜਿਹਦੇ ਨਾਲ ਖਾਸ ਕਰਕੇ ਤੁਸੀਂ ਦੇਸ਼ Punjab ਦਾ ਜਿਹੜਾ ਇਮੈਜੀਨੇਸ਼ਨ ਸੀਗਾ, ਜਾਂ ਅਸੀਂ ਬਹੁਤ ਵੱਖਰੇ ਪਾਸੇ ਤੁਰ ਪਏ, ਉਹ ਇਮੈਜੀਨੇਸ਼ਨ ਹੌਲੀ ਹੌਲੀ ਸਾਡੇ ਦੇ ਉੱਤੋਂ ਭੁੱਲਦਾ ਜਾਂਦਾ। ਪਰ ਜਿਹੋ ਜਿਹੇ ਮੌਕੇ ਦਿੰਦੇ ਆ, ਚਾਹੇ ਇੱਧਰਲੇ ਪਾਸੇ ਵੱਲ ਆਉਂਦੇ ਆ, ਉਹ ਯਾਦ ਤਾਜ਼ਾ ਰਹਿ ਜਾਂਦੀ ਆ। ਔਰ ਉਹਦਾ ਅਸਰ ਮੈਂ ਦੇਖਿਆ ਕਿ ਜਿਹੜੇ ਭਾਈਚਾਰਾ ਬਾਹਰ ਰਹਿੰਦਾ Punjab ਤੋਂ, ਉੱਥੇ ਨਹੀਂ, ਚਾਹੇ ਉਸ Punjab ਦਾ ਹੋਵੇ ਜਾਂ ਇਸ Punjab ਦਾ ਹੋਵੇ, ਉਹ ਜਿਹੜੀ ਤੰਦ ਬਣੀ ਰਹਿੰਦੀ ਆ, ਮੈਨੂੰ ਉਹ ਲੱਗਦਾ ਵੀ ਉਹੀ ਉਹਦੇ ਵਿੱਚ ਰੂਹਾਂ ਜਿਹੜੀਆਂ, ਚਾਹੇ ਉਹ ਬਾਬੇ ਨਾਨਕ ਦੀ ਰੂਹ ਹੈਗੀ ਆ, ਚਾਹੇ ਪੀਰ ਬੁੱਲ੍ਹੇ ਸ਼ਾਹ ਦੀ ਰੂਹ ਹੈਗੀ ਆ, ਜਾਂ ਹੋਰ ਸਾਡੇ ਗਦਰੀ ਬਾਬਿਆਂ ਦੀ ਰੂਹ ਹੈਗੀ ਆ, ਜਾਂ ਭਗਤ ਸਿੰਘ ਹੁਣਾਂ ਦੀ ਆ, ਜਾਂ ਹੁਣ ਦੇ ਜਿਹੜੇ ਨੌਜਵਾਨ ਹੈਗੇ ਆ ਜਿਹੜੇ ਪੰਜਾਬੀਅਤ ਦੀ ਗੱਲ ਕਰਦੇ ਆ, ਉਹਨਾਂ ਸਾਰਿਆਂ ਦੀ ਜਿਹੜੀ ਸਾਰਿਆਂ ਨੂੰ ਜੋੜ ਕੇ ਰੱਖ।
ਬਿਲਕੁਲ ਜੀ, ਬਹੁਤ ਵਧੀਆ।
ਰਜ਼ਾ ਸਾਹਿਬ, ਤੁਸੀਂ ਕਾਨਫਰੰਸ ਬਾਰੇ ਤੇ Punjab, ਪੰਜਾਬੀਅਤ ਬਾਰੇ ਤੁਹਾਡੇ ਜੋ ਮਨ ਦੇ ਵਿੱਚ ਜਿਹੜੇ ਜਜ਼ਬੇ ਨੇ, ਉਹ ਥੋੜ੍ਹੇ ਜਿਹੇ ਸਾਂਝੇ ਕਰੋ। ਫਿਰ ਆਪਾਂ ਅੱਗੇ ਕਾਨਫਰੰਸ ਬਾਰੇ ਵੀ ਗੱਲ ਕਰਦੇ ਹਾਂ ਤੇ ਕੁਝ ਹੋਰ ਗੱਲਾਂ ਵੀ ਕਰਦੇ ਹਾਂ। ਤੁਹਾਨੂੰ ਕਿੱਦਾਂ ਲੱਗਿਆ ਇਸ ਵਾਰ ਸਾਰਾ ਕੁਝ? ਕਿਉਂਕਿ ਤੁਸੀਂ ਬਹੁਤ ਬਿਜ਼ੀ ਸੀਗੇ, ਮੈਂ ਦੇਖਦਾ ਸੀਗਾ ਕੋਈ ਫੜ ਕੇ ਇਧਰੋਂ ਖਿੱਚ ਰਿਹਾ, ਕੋਈ ਇਧਰੋਂ ਖਿੱਚ ਰਿਹਾ, ਤੇ ਕਈ ਵਾਰ ਜਿਹੜੇ ਆਰਗੇਨਾਈਜ਼ਰ ਹੁੰਦੇ ਆ ਉਹ ਉਸ ਤਰੀਕੇ ਨਾਲ ਇੰਜੋਏ ਨਹੀਂ ਕਰ ਸਕਦੇ ਜਿੱਦਾਂ ਬਾਕੀ ਲੋਕ ਕਰਦੇ ਆ। ਤੇ ਤੁਹਾਡਾ ਇਹਦੇ ਉੱਤੇ ਮਤਲਬ ਕਿਸ ਤਰ੍ਹਾਂ ਤੁਹਾਡਾ ਰਿਐਕਸ਼ਨ ਮੈਂ ਜਾਣਨਾ ਚਾਹੁੰਦਾ ਵੀ ਤੁਸੀਂ ਕਿਸ ਤਰ੍ਹਾਂ ਇਹ ਸਾਰੇ ਕੁਝ ਨੂੰ ਕਿੱਦਾਂ ਮਾਣਿਆ ਤੇ ਕਿੱਦਾਂ ਤੁਸੀਂ ਇਹਨੂੰ ਪ੍ਰੈਡਿਕਟ ਕਰਦੇ ਹੋ ਕਿ ਸਾਡੇ ਆਉਣ ਵਾਲੇ ਫਿਊਚਰ ਦੇ ਉੱਤੇ ਇਹਦਾ ਕਿੱਦਾਂ ਦਾ ਅਸਰ ਪਏਗਾ। ਇਹ ਇੱਕ ਮੀਲ ਪੱਥਰ ਹੈ, ਮੇਰੀ ਨਜ਼ਰ 'ਚ ਇੱਕ ਮੀਲ ਪੱਥਰ ਹੈ, ਕਿਉਂਕਿ ਕਾਨਫਰੰਸਾਂ ਤੇ ਬਹੁਤ ਹੁੰਦੀਆਂ ਨੇ ਇੱਥੇ ਕੈਨੇਡਾ 'ਚ ਵੀ ਇੱਕ ਮਹੀਨੇ 'ਚ ਕਈ ਵਾਰ ਤਿੰਨ ਤਿੰਨ ਹੋ ਜਾਂਦੀਆਂ ਨੇ, ਪਰ ਇਹ ਇੱਕ ਵੱਖਰੇ ਰੰਗ ਸੀਗਾ, ਵੱਖਰਾ ਰੰਗ ਸੀਗਾ ਜਿਹੜਾ ਮੈਂ ਮਹਿਸੂਸ ਕੀਤਾ। ਤੁਸੀਂ ਆਪਣੇ ਜਿਹੜੇ ਆ ਕਮੈਂਟ ਇੱਕ ਵਾਰੀ ਦਿਓ ਤੇ ਫਿਰ ਆਪਾਂ ਅੱਗੇ ਗੱਲਾਂ ਬਾਤਾਂ ਕਰਦੇ ਹਾਂ।
ਗਿੱਲ ਸਾਹਿਬ, ਬਹੁਤ ਸ਼ੁਕਰੀਆ ਤੁਹਾਡੇ ਟਾਈਮ ਦੇਣ ਦਾ। ਗਿੱਲ ਸਾਹਿਬ, ਦੇਖੋ, ਪਾਕਿਸਤਾਨੀ Punjab ਦਾ ਸਿਨੈਰੀਓ ਜਿਹੜਾ ਹੈ ਨਾ, ਉਹ ਬਹੁਤ ਵੱਖ ਹੈ ਚੜ੍ਹਦੇ Punjab ਦੇ ਔਰ ਬਾਕੀ ਜਿੱਥੇ ਜਿੱਥੇ ਪੰਜਾਬੀ ਡਾਇਸਪੋਰਾ ਹੈ। ਕੈਨੇਡਾ ਦੇ ਵਿੱਚ ਬੈਠਾ ਹੋਇਆ ਬੰਦਾ ਜਿਹੜਾ ਜੰਮਿਆ ਜਾਇਆ ਚੜ੍ਹਦੇ Punjab ਦੇ ਅੰਦਰ ਹੈ ਔਰ ਉਸ ਤੋਂ ਬਾਅਦ ਉਹ ਪਿਛਲੇ ਦਸ ਪੰਦਰਾਂ ਸਾਲ ਤੋਂ ਜਾਂ ਵੀਹ ਸਾਲਾਂ ਤੋਂ ਕੈਨੇਡਾ 'ਚ ਬੈਠਾ ਹੈ, ਅਮਰੀਕਾ 'ਚ ਬੈਠਾ ਹੈ, ਯੂਕੇ 'ਚ ਬੈਠਾ ਹੈ ਜਾਂ ਯੂਰਪ ਕਿਸੇ ਯੂਰਪ ਦੇ ਕਿਸੇ ਮੁਲਕ ਦੇ ਅੰਦਰ ਬੈਠਾ ਹੈ, ਉਸ ਨੂੰ ਪਾਕਿਸਤਾਨੀ Punjab ਦੀ ਸਮਝ ਹੀ ਨਹੀਂ ਆਉਂਦੀ ਕਿ ਪਾਕਿਸਤਾਨੀ Punjab ਦੇ ਅੰਦਰ ਕੀ ਵਾਪਰਿਆ ਹੈ। ਅਸੀਂ ਇਹ ਗੱਲ ਤੇ ਕਰਦੇ ਹਾਂ ਕਿ ਸੰਤਾਲੀ ਦੀ ਵੰਡ ਹੋਈ, ਸੰਤਾਲੀ ਦੀ ਵੰਡ ਵੇਲੇ ਜਿਹੜਾ ਗੋਰੇ ਦਾ ਸਿਸਟਮ ਸੀ ਉਸ ਦੀ ਐਜ਼ it is implementation ਹੋ ਗਈ, ਲੇਕਿਨ ਚੜ੍ਹਦੇ Punjab ਦੇ ਅੰਦਰ ਕੁਝ ਐਸਾ ਹੈ ਸੀ, ਉਹਨੂੰ ਧਾਰਮਿਕ ਸੋਚ ਨੇ ਵੀ ਸਪੋਰਟ ਕੀਤਾ ਔਰ ਬਾਕੀ ਹਰ ਗੱਲ ਨੇ ਸਪੋਰਟ ਕੀਤਾ। ਉਸ ਤੋਂ ਪਹਿਲੇ ਜਿਹੜੀ ਚੱਲੀ ਆ ਰਹੀ ਸੀ ਲੈਂਗੁਏਜ ਨੂੰ ਲੈ ਕੇ ਕਲੈਰਿਟੀ ਸੀ, ਉਸਨੇ ਵੀ ਉਸ ਨੂੰ ਕੰਮ ਦਿੱਤਾ। ਜਦਕਿ ਪਾਕਿਸਤਾਨੀ Punjab ਦੇ ਅੰਦਰ ਨਾ ਇਹ ਉਹ ਪਾਣੀ ਨੂੰ ਗਗਾਰ ਦਿੱਤਾ ਗਿਆ। ਹੁਣ ਉਸ ਉਸ ਗਗਰੇ ਪਾਣੀ ਦੇ ਅੰਦਰ ਨਾ ਸਿਰਫ ਉਸ ਦੇ ਥੱਲੇ ਜਿਹੜੀ ਨੈਸ਼ਨਲਿਜ਼ਮ ਸੀ ਉਹ ਪਾਕਿਸਤਾਨੀਆਂ ਦੀ ਸੀ, ਉਹਦੇ ਅੰਦਰ ਇੱਕ ਜਿਹੜੀ ਹਕੀਕੀ ਪੰਜਾਬੀਅਤ ਦੀ ਨੈਸ਼ਨਲਿਜ਼ਮ ਸੀ ਉਸ ਨੂੰ ਗਾਇਬ ਕਰ ਦਿੱਤਾ ਗਿਆ। ਉਸ ਨੂੰ ਤਅੱਸਬ ਕਿਹਾ ਗਿਆ, ਬੋਲੀ ਨੂੰ ਇਹ ਕਿਹਾ ਗਿਆ ਕਿ ਅਨਪੜ੍ਹਾਂ ਦੀ ਬੋਲੀ ਹੈ, ਇਹ ਬੋਲੀ ਕਾਫਰਾਂ ਦੀ ਬੋਲੀ ਹੈ, ਬੋਲੀ ਫਲਾਣਿਆਂ ਦੀ ਹੈ, ਬੋਲੀ ਪੇਂਡੂਆਂ ਦੀ ਹੈ। ਸਾਡੇ ਤੇ ਸਾਡੀ ਤੇ ਨਾ ਮੱਲ ਮਾਰ ਕੇ ਬਹਿ ਗਏ ਇੱਥੋਂ ਦਾ ਜਿਹੜਾ ਸਟੇਟ ਦਾ ਨੈਰੇਟਿਵ ਸੀ ਉਸਨੇ ਨਾ ਆਂਦੇ ਹੀ। ਸੋ ਆਮ ਪੰਜਾਬੀ ਜਿਹੜਾ ਸੀ ਉਹ ਉਸ ਦੀ ਸੋਚ ਦੇ ਵਿੱਚੋਂ Punjab ਪੰਜਾਬੀ ਦੀ ਸੋਚ ਕਦੇ ਨਹੀਂ ਰਹੀ। ਇੱਕ ਵੱਡਾ ਖਿਲਾ ਹੈ, ਇੱਕ ਵੱਡਾ ਟਾਈਮ ਗੁਜ਼ਰਦਾ ਹੈ, ਉਹਦੇ ਅੰਦਰ ਕੋਈ ਦਰਜਨਾਂ ਲੋਕ ਆਪਣੀ ਆਵਾਜ਼ ਚੁੱਕਦੇ ਵੀ ਰਹੇ, ਲੇਕਿਨ ਉਹਨਾਂ ਨੂੰ ਡਰਾ ਧਮਕਾ ਦਿੱਤਾ ਜਾਂਦਾ ਸੀ Punjab ਪੰਜਾਬੀਅਤ ਦੀ ਗੱਲ ਕਰਨ ਤੇ। ਉਹ ਵਿਚਾਰੇ ਫਿਰ ਹੀਣੇ ਹੋ ਕੇ ਤੇ ਮਤਲਬ ਉਸ ਆਵਾਜ਼ ਦੇ ਨਾਲ ਨਾ ਥੋੜਾ ਜਿਹਾ ਉਤਨਾ ਬੁਲੰਦ ਆਵਾਜ਼ ਦੇ ਨਾਲ ਉਹ Punjab ਪੰਜਾਬੀ ਦੀ ਗੱਲ ਨਹੀਂ ਕਰ ਸਕਦੇ ਸੀ। ਨਵਾਂ ਸਮਾਂ ਆਇਆ, ਸਾਨੂੰ ਵੀ ਹੋਸ਼ ਨਹੀਂ ਸੀ, ਯੂਨੀਵਰਸਿਟੀ ਤੱਕ ਮੈਨੂੰ ਵੀ ਪਤਾ ਨਹੀਂ ਸੀ ਕਿ Punjab ਪੰਜਾਬੀਅਤ ਕਿਸ ਚੀਜ਼ ਦਾ ਨਾਮ ਹੈ।
ਯੂਨੀਵਰਸਿਟੀ ਦੇ ਅੰਦਰ ਜਦੋਂ ਮੈਂ ਜਾਂਦਾ ਹਾਂ ਤੇ ਯੂਨੀਵਰਸਿਟੀ ਦੇ ਅੰਦਰ ਬਾਕੀ ਸਟੇਟਾਂ ਤੋਂ ਵੀ ਉੱਥੇ ਮੁੰਡੇ ਪੜ੍ਹਨ ਆਏ ਹੋਏ ਸਨ, ਕੁੜੀਆਂ ਪੜ੍ਹਨ ਆਏ ਸੀ। ਜਦੋਂ ਉਹਨਾਂ ਨਾਲ ਡਿਸਕਸ਼ਨ ਹੁੰਦੀ ਹੈ ਤਾਂ ਫਿਰ ਲੈਂਗੁਏਜ ਦਾ ਸਵਾਲ ਕਿਸੇ ਹੱਦ ਤੱਕ ਥੋੜ੍ਹਾ ਜਿਹਾ ਸਮਝ ਆਇਆ। ਲੇਕਿਨ ਉਸ ਤੋਂ ਬਾਅਦ ਉਹੀ ਜਿਵੇਂ ਇੱਥੇ ਬੰਦਾ ਆਪਣੀ ਲਾਈਫ ਦੇ ਅੰਦਰ ਬਿਜ਼ੀ ਹੋ ਜਾਂਦਾ ਹੈ। ਮੈਂ ਵੀ ਇੱਕ ਮਲਟੀਨੈਸ਼ਨਲ ਕੰਪਨੀ ਜੁਆਇਨ ਕੀਤੀ, ਮੈਂ ਉਹਦੇ ਜੌਬ ਕਰਦਾ ਰਿਹਾ। ਉਸ ਤੋਂ ਬਾਅਦ ਨਵਾਂ ਦੌਰ ਆਉਂਦਾ ਹੈ ਸੋਸ਼ਲ ਮੀਡੀਆ ਦਾ। ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਸੈਲਿਊਟ ਹੈ ਕਿ ਅੱਜ ਰਿਸਰਚ ਵਰਕ ਉਹਨਾਂ ਦੀ ਬੇਸ ਤੇ ਹੀ ਹੋਏਗਾ। ਜਿਹੜਾ ਗੈਪ ਸੀ ਉਹਨਾਂ ਨੇ ਉਸ ਨੂੰ ਫਿਲ ਕੀਤਾ। ਲੇਕਿਨ ਸੋਸ਼ਲ ਮੀਡੀਆ ਨੇ ਇੱਕ ਨਵੀਂ ਦੁਨੀਆ ਉਹ ਸਾਡੇ ਸਾਹਮਣੇ ਲੈ ਕੇ ਆਂਦਾ। ਦੋ ਹਜ਼ਾਰ ਦਸ ਤੋਂ ਬਾਅਦ ਦੀ ਦੁਨੀਆ ਉਹ ਇੱਕ ਵੱਖਰੀ ਦੁਨੀਆ ਹੈ। ਜਦੋਂ ਸੋਸ਼ਲ ਮੀਡੀਆ ਤੇ ਸਾਰੀਆਂ ਚੀਜ਼ਾਂ ਡਿਸਕਸ਼ਨ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਇੱਕ ਆਰਗੇਨਾਈਜੇਸ਼ਨ ਜਿਸ ਦਾ ਨਾਮ ਪੰਜਾਬੀ ਪ੍ਰਚਾਰ ਹੈ, ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਬਣਾਈ, ਜਿਹਦਾ ਸ਼ੁਰੂ ਤੋਂ ਹੀ ਨਾ ਥੋੜਾ ਦੂਸਰਿਆਂ ਤੋਂ ਅਸੀਂ ਇਸ ਨੂੰ ਵੱਖ ਰੱਖਿਆ। ਮੇਰੇ ਨਾਲ ਮੇਰੀ ਟੀਮ ਜਿਹੜੀ ਹੈ, ਮੇਰੇ ਯੂਨੀਵਰਸਿਟੀ ਦੇ ਦੋਸਤ ਹਨ, ਹੋਰ ਐਜੂਕੇਸ਼ਨਲਿਸਟ ਹਨ, ਬਾਕੀ ਜਿਹੜੇ ਇੱਥੇ ਵਕੀਲ ਹਨ ਉਹ ਹਨ। ਅਸੀਂ ਥੋੜਾ ਜਿਹਾ ਨਾ ਉਸ ਨੂੰ ਲਿਟਰੇਰੀ ਤੋਂ ਹਟ ਕੇ ਸੋਸ਼ੋ ਪੋਲੀਟੀਕਲੀ ਜਿਹੜੀ ਐਂਗਲਿੰਗ ਸੀ ਅਸੀਂ ਉਹ ਦਿੱਤੀ ਕਿ ਲਿਟਰੇਚਰ Punjab ਦੇ ਅੰਦਰ ਲਿਖਿਆ ਜਾ ਰਹੀ ਹੈ, ਪਹਿਲੇ ਵੀ ਲਿਖਿਆ ਜਾ ਚੁੱਕਿਆ ਹੈ।
ਹੂੰ ਹੂੰ
ਸੋ ਲਿਟਰੇਚਰ ਤੇ ਹੰਡਰਡ ਪਰਸੈਂਟ ਫੋਕਸ ਕਰਨ ਦੀ ਬਜਾਏ ਸੋਸ਼ੋ ਪੋਲੀਟੀਕਲੀ ਜਿਹੜੀ ਇੱਕ ਐਂਗਲਿੰਗ ਹੈ ਉਸ ਨੂੰ ਅਸੀਂ ਸਾਹਮਣੇ ਲੈ ਕੇ ਆਈਏ ਔਰ ਆਪਣੇ ਅਸੀਂ ਹੱਕ ਮਨਾਈਏ। ਹੱਕ ਕਿਹੜੇ ਨੇ? ਬੋਲੀ ਦਾ ਇੱਥੇ ਹੱਕ ਹੈ। ਬੋਲੀ ਅਜੇ ਤੱਕ ਇੱਥੇ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਜਾ ਰਹੀ। ਇੱਥੇ ਕੋਈ ਸਾਡਾ ਬੰਦਾ ਪੱਗ ਪਾ ਲਵੇ ਤੇ ਉਸ ਦਾ ਮਜ਼ਾਕ ਉਡਾਇਆ ਜਾਂਦਾ ਹੈ, ਕੋਈ ਖੁੱਸਾ ਪਾ ਲਵੇ ਤੇ ਉਹਦਾ ਮਜ਼ਾਕ ਉਡਾਇਆ ਜਾਂਦਾ ਹੈ। ਸਟੇਟ ਨੈਰੇਟਿਵ ਟੋਟਲ ਜਿਹੜਾ ਹੈ ਉਹ ਗੰਗਾ ਜਮਨੀ ਜਿਹੜੀ ਇੱਥੋਂ ਦੀ ਸਿਵਲਾਈਜੇਸ਼ਨ ਹੈ ਉਸ ਦੀ ਐਜ਼ it is implementation ਉਹ ਸਾਡੇ ਤੇ ਥੋਪ ਦਿੱਤੀ ਗਈ ਹੈ। ਲੇਕਿਨ ਇਹ ਜਿਹੜੇ ਇਹ ਸਾਡੇ ਜਿਹੜੇ ਮੁੱਦੇ ਹਨ ਇਹਨਾਂ ਨੂੰ ਫਿਰ ਅਸੀਂ ਲੈ ਕੇ ਚੱਲੇ ਔਰ ਉਸ ਦੇ ਅੰਦਰ ਉਸੇ ਹੀ ਇੱਕ ਤੁਸੀਂ ਕਹਿ ਲਓ ਕਿ ਕੜੀ ਇੱਕ ਜਿਹੜੀ ਹੈ ਉਹ ਹੈ ਇਸ ਦੀ ਪੰਜਾਬੀ ਕਾਨਫਰੰਸ, ਜਿਹੜੀ ਪਿਛਲੇ ਸਾਲ ਅਸੀਂ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਕੀਤੀ ਔਰ ਇਸ ਸਾਲ ਅਸੀਂ ਦੂਜੀ ਕਾਨਫਰੰਸ ਕੀਤੀ। ਸਾਡਾ ਟਾਰਗੇਟ ਗਿੱਲ ਸਾਹਿਬ ਤਿੰਨ ਸਾਲਾਂ ਦਾ ਅਸੀਂ ਟਾਰਗੇਟ ਰੱਖਿਆ ਹੈ ਕਿ ਤਿੰਨ ਸਾਲਾਂ ਦੇ ਵਿੱਚ ਅਸੀਂ ਇਸ ਨੂੰ, ਇੱਕ ਗੋ ਕੇ ਦਾਅਵਾ ਬਹੁਤ ਵੱਡਾ ਹੋਏਗਾ, ਲੇਕਿਨ ਇਸ ਨੂੰ ਦੁਨੀਆ ਭਰ ਦੀ ਨਾ ਸਿਰਫ ਵੱਡੀ ਪੰਜਾਬੀ ਕਾਨਫਰੰਸ ਬਣਾਉਣਾ ਹੈ, ਬਲਕਿ ਇਸ ਤੋਂ ਹਟ ਕੇ ਜਿਹੜੀ ਅੱਗੇ ਰੱਬ ਹਯਾਤੀ ਰੱਖੇ, ਸਾਹ ਸਲਾਮਤ ਰਹਿਣ, ਤੇ ਜਿਹੜੀ ਤੀਜੀ ਕਾਨਫਰੰਸ ਅਗਲੇ ਸਾਲ ਹੋਏਗੀ ਦੋ ਹਜ਼ਾਰ ਪੱਚੀ ਦੇ ਵਿੱਚ, ਸਾਡਾ ਇਹ ਦਾਅਵਾ ਹੈ ਕਿ ਦੁਨੀਆ ਦੇ ਜਿਹੜੇ ਬਾਕੀ ਜ਼ਬਾਨਾਂ ਦੇ ਜਿਹੜੇ ਮੇਲੇ ਲੱਗਦੇ ਹਨ ਇਹ ਉਹਨਾਂ ਦੇ ਅਸੀਂ ਬਰਾਬਰ ਖੜਾ ਕਰ ਦੇਣਾ। ਹੁਣ ਇਹ ਇਹਦੀ ਲੋੜ ਕੀ ਸੀ? ਲੋੜ ਇਹਦੇ ਅੰਦਰ ਇਹ ਸੀ ਕਿ ਜਿਹੜਾ ਸਾਡਾ ਪੰਜਾਬੀ ਟ੍ਰੈਡੀਸ਼ਨ ਹੈ, ਖੂਬਸੂਰਤ ਟ੍ਰੈਡੀਸ਼ਨ ਹੈ, ਉਹਦਾ ਬਿਆਨ ਵੀ ਕਰਨਾ ਹੈ। ਸਾਡਾ ਮਾਜ਼ੀ ਬਹੁਤ ਖੂਬਸੂਰਤ ਮਾਜ਼ੀ ਹੈ ਪੰਜਾਬੀਆਂ ਦਾ, ਸਾਨੂੰ ਹੀਣੇ ਹੋਣ ਦੀ ਕੋਈ ਲੋੜ ਨਹੀਂ। ਸਾਡਾ ਮਾਜ਼ੀ ਇਤਨਾ ਸ਼ਾਨਦਾਰ ਹੈ ਕਿ ਇੱਥੇ ਸਾਡੇ ਤੇ ਹਮਲੇ ਹੁੰਦੇ ਆ। ਮੈਂ ਉਹਨਾਂ ਹਮਲਿਆਂ ਹੋਣ ਨੂੰ ਵੀ ਮੈਂ Punjab ਦੀ ਜਿਹੜੀ ਹੈ ਨਾ ਉਹ ਅਮੀਰਤਾ ਸਮਝਦਾ। ਤੁਹਾਡੇ ਕੋਲ ਕੁਝ ਹੋਏਗਾ ਤੇ ਹਮਲੇ ਹੋਣਗੇ ਨਾ, ਭੁੱਖੇ ਨੰਗੇ ਲੋਕਾਂ ਤੇ ਕੌਣ ਹਮਲੇ ਜਾ ਕੇ ਕਰੇਗਾ? ਸੋ Punjab ਦੇ ਮਾਜ਼ੀ ਦੇ ਅੰਦਰ ਇੱਥੋਂ ਦੀ ਸਾਇੰਟੀਫਿਕਲੀ ਵੀ ਸਾਰਾ ਕੁਝ ਹੋਇਆ ਹੈ, ਇਨਫਰਾਸਟ੍ਰਕਚਰ ਦੇ ਤੌਰ ਤੇ ਵੀ ਹੋਇਆ ਹੈ, ਦੁਨੀਆ ਦੀ ਰਿਚ ਯੂਨੀਵਰਸਿਟੀਜ਼ ਵੀ ਇੱਥੇ ਸਨ, ਦੁਨੀਆ ਦਾ ਖੂਬਸੂਰਤ ਰਾਜ ਵੀ ਇੱਥੇ ਤੇ ਰਿਹਾ ਹੈ ਜਿਹੜਾ ਪੰਜਾਬੀਆਂ ਨੇ ਆਪਣਾ ਰਾਜ ਲਿਆ ਵਾ। ਸੋ ਸਾਰਾ ਕੁਝ ਹੈ ਸੀ। ਉਸ ਤੋਂ ਬਾਅਦ ਹੁਣ ਨਵੀਂ ਅੱਜ ਦੇ ਵੇਲੇ ਦੀ ਜਿਹੜੀ ਗੱਲ ਹੈ, ਪਿਛਲੇ ਆਪਣੇ ਖੂਬਸੂਰਤ ਟ੍ਰੈਡੀਸ਼ਨ ਨੂੰ, ਸੂਫੀ ਬਾਬਿਆਂ ਦੀ ਰੀਤ ਨੂੰ, ਸੋਚ ਨੂੰ, ਗੁਰੂ ਸਾਹਿਬਾਨ, ਜੋਗੀ ਸਾਹਿਬਾਨ ਦੀ ਉਸ ਰੀਤ ਨੂੰ ਅੱਜ ਦੇ ਵੇਲੇ ਨਾਲ ਕਿਵੇਂ ਜੋੜਨਾ।
ਇਹ ਬੜਾ ਆਸਾਨ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਸਾਡੇ ਸੀ ਸੌ ਸਾਲ ਅਸੀਂ ਪਹਿਲੇ ਇਹ ਸਾਂ, ਅਸੀਂ ਦੋ ਸੌ ਸਾਲ ਪਹਿਲੇ ਇਹ ਸਾਂ, ਉੱਥੇ ਗੱਲ ਮੁੱਕ ਜਾਂਦੀ ਹੈ। ਅੱਜ ਅਸੀਂ ਕਿੱਥੇ ਖੜੇ ਹਾਂ, ਇਹ ਵੀ ਤਾਂ ਸੋਚਣ ਦੀ ਲੋੜ ਹੈ। ਉਸ ਨੂੰ ਅਸੀਂ ਕਿੰਜ ਜੋੜਨਾ ਹੈ। ਸੋ ਸਾਡਾ ਇੱਕ ਯਤਨ ਸੀ ਅੱਜ ਦੇ ਇਸ਼ੂਜ਼ ਦੇ ਨਾਲ। ਖਾਲੀ ਲਿਟਰੇਚਰ ਇਹਦੇ ਅੰਦਰ ਨਹੀਂ ਸੀ, ਇਹਦੇ ਅੰਦਰ ਬਾਕੀ ਜਿਹੜੇ ਮੁੱਦੇ ਸਨ, ਉਹ ਚਾਹੇ ਚੜ੍ਹਦੇ Punjab ਦੇ ਹੋਣ, ਲਹਿੰਦੇ Punjab ਦੇ ਹੋਣ, ਗਲੋਬਲੀ ਪੂਰੀ ਦੁਨੀਆ ਦੇ ਹੋਣ। ਅੱਜ ਇੱਕ ਕਿਸਾਨ ਦੀ ਕੀ ਹਾਲਤ ਹੈ, ਅੱਜ ਸਾਨੂੰ ਇੱਥੇ ਦੀ ਗਲੋਬਲ ਵਾਰਮਿੰਗ ਕਿੰਜ ਡਿਸਟਰਬ ਕਰ ਰਹੀ ਹੈ, ਇਮਰਜਿੰਗ ਟੈਕਨੋਲੋਜੀਜ਼ ਕੀ ਹਨ, ਉੱਥੇ ਪੰਜਾਬੀ ਕਿੱਥੇ ਖੜੀ ਹੈ, ਏ ਆਈ ਦੀ ਦੁਨੀਆ ਦੇ ਅੰਦਰ ਅਸੀਂ ਕਿੱਥੇ ਖੜੇ ਹੋਵਾਂਗੇ, ਇਹਦੇ ਲਈ ਸਾਨੂੰ ਯਤਨ ਕਰਨ ਦੀ ਕਿਹੜੇ ਕਿਹੜੇ ਲੋੜ ਹੈ। ਇਹ ਸਾਰਾ ਕੁਝ ਇਸ ਕਾਨਫਰੰਸ ਦੇ ਅੰਦਰ ਹੈ ਸੀ। ਔਰ ਪਹਿਲੇ ਇੱਥੇ ਕਿਸੇ ਐਮਪੀਏ ਨੂੰ ਐਮਪੀਏ ਤੋਂ ਸਟੇਟਮੈਂਟ ਦਿਲਵਾਣੀ ਉਹ ਔਖੀ ਹੁੰਦੀ ਸੀ, ਲੇਕਿਨ ਅਸੀਂ ਫਖਰ ਨਾਲ ਕਹਿੰਦੇ ਹਾਂ ਕਿ ਇਸ ਦਫਾ ਸਾਡੇ ਡਿਸਕਸ਼ਨ ਪੈਨਲ ਦਾ ਹਿੱਸਾ ਸਾਬਕ ਗਵਰਨਰ, ਸਪੀਕਰਸ, ਇਹ ਸਾਰੇ ਲੋਕ ਸਨ। ਸੋ ਪੰਜਾਬੀ ਦਾ ਹੁਣ ਲਹਿੰਦੇ Punjab ਦੇ ਅੰਦਰ ਬਹੁਤ ਹੱਦ ਤੱਕ ਕੁਝ ਜਿਹੜੇ ਪਹਿਲੇ ਇੱਕ ਲੋਕਾਂ ਦੇ ਜ਼ਿਹਨਾਂ 'ਚ ਗਲਤਫਹਿਮੀਆਂ ਪਾਈਆਂ ਗਈਆਂ ਸੀ, ਇਸ ਕਾਨਫਰੰਸ ਨੇ ਔਰ ਪਿਛਲੀ ਕਾਨਫਰੰਸ ਨੇ ਉਹਨੂੰ ਕਾਫੀ ਹੱਦ ਤੱਕ ਦੂਰ ਕੀਤਾ।
ਜੀ ਡਾਕਟਰ ਸਾਹਿਬ, ਤੁਸੀਂ ਸੁਣ ਲਏ ਰਜ਼ਾ ਸਾਹਿਬ ਦੇ ਵਿਚਾਰ। ਮੈਨੂੰ ਇਦਾਂ ਲੱਗਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਕੋਈ ਸਮਾਂ ਸੀਗਾ ਜਦੋਂ ਸਾਨੂੰ ਲੱਗਦਾ ਸੀਗਾ ਕਿ ਜਿੱਦਾਂ ਲਿਬਰਲਾਈਜੇਸ਼ਨ ਜਿਹੜੀ ਆ ਆਪਣੇ ਚੜ੍ਹਦੇ Punjab ਵਾਲੇ ਪਾਸਿਓਂ ਜ਼ਿਆਦਾ ਸੀ, ਜ਼ਿਆਦਾ ਆਜ਼ਾਦੀ ਨਾਲ ਅਸੀਂ ਗੱਲ ਕਰ ਸਕਦੇ ਸੀਗੇ, ਪਰ ਦੂਜੇ ਪਾਸੇ ਕਿਉਂਕਿ ਇੱਕ ਇਸਲਾਮਿਕ ਮੁਲਕ ਹੋਣ ਕਰਕੇ ਤੇ ਦੂਜੀ ਗੱਲ ਇਹ ਕਿ ਦੋ ਕੌਮਾਂ ਦੇ ਸਿਧਾਂਤ ਤੇ ਬਣਿਆ ਵੱਖਰਾ ਮੁਲਕ ਤੇ ਕੁਝ ਲੋੜਾਂ ਪੋਲੀਟੀਕਲ ਇਹੋ ਜਿਹੀਆਂ ਹੋ ਸਕਦੀਆਂ ਨੇ, ਤੇ ਇਹ ਲੱਗਦਾ ਸੀ ਕਿ ਉਧਰਲੇ ਪਾਸਿਓਂ ਕੁਝ ਥੋੜ੍ਹੀ ਜਿਹੀ ਟਾਈਟ ਜ਼ਿਆਦਾ ਆ ਤੇ ਸਾਡੇ ਪਾਸਿਓਂ ਖੋਲ੍ਹਿਆ। ਹੁਣ ਵਰਤਾਰਾ ਉਲਟ ਹੋ ਰਿਹਾ। ਹੁਣ ਸਾਨੂੰ ਕੁਝ ਸਮੇਂ ਪਿਛਲੇ ਤੋਂ ਮਹਿਸੂਸ ਹੋ ਰਿਹਾ ਕਿ ਪਾਕਿਸਤਾਨ ਵਾਲੇ ਪਾਸਿਓਂ ਘੱਟੋ ਘੱਟ ਪੰਜਾਬੀ ਜਿਹੜੇ ਆ ਉਹ ਸਾਡੇ ਨਾਲੋਂ ਜ਼ਿਆਦਾ ਚੇਤਨ ਤੌਰ ਤੇ ਆਪਣੀ ਉਹ ਆਜ਼ਾਦੀਆਂ ਮੰਗ ਰਹੇ ਆ ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਬਾਅਦ ਖੋਹ ਲਈਆਂ ਗਈਆਂ ਸੀ ਜਾਂ ਘੱਟੋ ਘੱਟ ਦਬਾ ਲਿਆ ਗਿਆ ਸੀ। ਔਰ ਸਾਡੇ ਪਾਸੇ ਅਸੀਂ ਲੜ ਤੇ ਰਹੇ ਹਾਂ, ਕੁਝ ਹੋਰ ਆਰਥਿਕ ਮੁੱਦਿਆਂ ਤੇ ਲੜ ਰਹੇ ਹਾਂ, ਕਿਸਾਨੀ ਮੁੱਦਿਆਂ ਤੇ ਲੜ ਰਹੇ ਹਾਂ, ਆਪਣੀ ਪਛਾਣ ਦੇ ਮੁੱਦਿਆਂ ਤੇ ਵੀ ਲੜ ਰਹੇ ਹਾਂ, ਪਰ ਜਿਹੜੀ ਸਾਡੀ ਉਹ ਪੁਰਾਤਨ ਸਾਂਝ ਹੈ ਦੋ ਪੰਜਾਬਾਂ ਦੀ, ਜਿਹੜੀ ਸਾਡੀ ਸੱਭਿਆਚਾਰਕ ਸਾਂਝ, ਬੋਲੀ ਦੀ ਸਾਂਝ, ਹੋਰ ਸਾਰਾ ਕੁਝ ਜਿਹੜੀ ਰਲਦੀ ਸੀ, ਉਹਦੇ ਪ੍ਰਤੀ ਸ਼ਾਇਦ ਅਸੀਂ ਓਨੇ ਚੇਤਨ ਤੌਰ ਤੇ ਕੰਮ ਨਹੀਂ ਕਰ ਰਹੇ ਜਿੰਨੇ ਚੇਤਨ ਤੌਰ ਤੇ ਰਜ਼ਾ ਹਰੀ ਦੱਸ ਰਹੇ ਆ ਵੀ ਉਧਰ ਹੋ ਰਿਹਾ। ਤੁਹਾਡਾ ਇਹਦੇ ਬਾਰੇ ਕੀ ਖਿਆਲ ਆ? ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਧਰ ਵੀ ਇਦਾਂ ਦੀ ਲਹਿਰ ਪੈਦਾ ਹੋਏਗੀ ਤੇ ਇਹਦੇ ਤੋਂ ਕੁਝ ਲੋਕਾਂ ਨੂੰ, ਜਿਵੇਂ ਤੁਸੀਂ ਪਹਿਲਾਂ ਹਿੰਟ ਦੇਤਾ, ਮੈਂ ਉੱਤੇ ਬਾਅਦ ਚ ਆਉਣਾ ਚਾਹੁੰਦਾ ਸੀ, ਤਕਲੀਫ ਵੀ ਹੋਣੀ ਸ਼ੁਰੂ ਹੋਏਗੀ ਬਹੁਤ ਸਾਰੇ ਲੋਕਾਂ ਨੂੰ ਤੇ ਉਹਦੇ ਲਈ ਰਾਹ ਰੋਕਣ ਦੀ ਕੋਸ਼ਿਸ਼ਾਂ ਵੀ ਹੋਣਗੀਆਂ। ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿਹੜੀ ਇਹ ਲਹਿਰ ਉਧਰੋਂ ਸ਼ੁਰੂ ਹੋਈ ਆ ਇੱਕ welcome ਕਰਨ ਦੀ ਇੱਕ ਦੂਜੇ ਨੂੰ, ਇਹ ਅੱਗੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਸ਼ਰਮਿੰਦਾ ਆ, ਅਸੀਂ ਸ਼ਰਮਿੰਦਾ ਇਕੱਲੇ ਇਸ ਗੱਲ ਤੋਂ ਨਹੀਂ ਕਿ ਅਸੀਂ ਉਸ ਤਰ੍ਹਾਂ ਦੇ ਮਹਿਮਾਨ ਨਵਾਜ਼ੀ ਨਹੀਂ ਕਰ ਸਕਦੇ, ਅਸੀਂ ਕਰ ਸਕਦੇ ਹਾਂ, ਪੰਜਾਬੀਆਂ ਦੇ ਦਿਲ ਬਹੁਤ ਖੁੱਲੇ ਆ, ਪਰ ਅਸੀਂ ਹੁਣ ਸ਼ਰਮਿੰਦਾ ਇਸ ਗੱਲ ਤੋਂ ਆ ਕਿ ਮੇਰਾ ਕੋਈ ਮਿੱਤਰ ਅਹਿਮਦ ਰਜ਼ਾ ਮੇਰੇ ਕੋਲ ਅੰਮ੍ਰਿਤਸਰ ਆਉਣਾ ਚਾਹਵੇ ਤੇ ਮੈਂ ਬੇਵੱਸ ਹਾਂ। ਭਾਵੇਂ ਮੈਂ ਕੈਨੇਡਾ ਬੈਠਾ ਹਾਂ, ਮੇਰੇ ਮੇਰੀਆਂ ਰੂਟਸ ਇੰਡੀਆ 'ਚ ਨੇ, ਮੈਂ ਚਾਹਾਂ ਕਿ ਮੇਰੇ ਇੱਥੋਂ ਕੋਈ ਦੋਸਤ ਮਤਲੂਬ ਵੜੈਚ ਨੇ, ਬਹੁਤ ਸਾਰੇ ਸਾਡੇ ਨਜ਼ਦੀਕੀ ਮਿੱਤਰ ਨੇ ਜਿਨ੍ਹਾਂ ਨਾਲ ਅਸੀਂ ਰੋਜ਼ ਇਕੱਠੇ ਹਾਂ। ਮੈਂ ਜਦੋਂ ਇੱਥੇ ਕੌਂਸਲੇਟ ਜਨਰਲ ਵੀ ਗੱਲ ਕਰਦਾ ਤੇ ਕਹਿੰਦੇ ਤੁਸੀਂ ਵੀ ਖੱਜਲ ਹੋਵੋਗੇ ਤੇ ਉਹਨਾਂ ਨੂੰ ਵੀ ਖੱਜਲ ਕਰੋਗੇ, ਕੰਮ ਬਣਨਾ ਨਹੀਂ। ਤੇ ਇਹ ਕੰਮ ਕਦੋਂ ਬਣੂਗਾ? ਜਦੋਂ ਅਸੀਂ ਵੀ ਖੁੱਲੇ ਮਨ ਨਾਲ ਪਾਕਿਸਤਾਨ ਵਾਲੇ ਭਰਾਵਾਂ ਨੂੰ ਉਦਾਂ ਹੀ ਲੈਣ ਜਾਵਾਂਗੇ ਵਾਹਗਾ ਬਾਰਡਰ ਤੇ। ਬੜੀਆਂ ਮੋਮਬੱਤੀਆਂ ਜਗਾਈਆਂ ਅਸੀਂ। ਮੈਨੂੰ ਯਾਦ ਆ ਜਦੋਂ ਕੁਲਦੀਪ ਨਈਅਰ ਹੀਰੀ ਜਦੋਂ ਫੋਕਲੋਰ ਅਕੈਡਮੀ ਬਣਾਈ ਸੀਗੀ, ਉਹਦੇ 'ਚ ਅਸੀਂ ਵੀ ਸ਼ਾਮਲ ਸੀ, ਹਾਸ਼ਮ ਸ਼ਾਹ ਟਰਸਟ ਵੀ ਸ਼ਾਮਲ ਸੀ। ਕਈ ਸਾਲ ਪੋਰਸ ਮੇਲਾ ਲਾਉਂਦੇ ਰਹੇ ਤੇ ਅਸੀਂ ਉਡੀਕਦੇ ਹੁੰਦੇ ਸੀ ਕਿ ਪਾਕਿਸਤਾਨ ਵਾਲੇ ਪਾਸੇ ਉਦਾਂ ਦਾ ਰਿਸਪੌਂਸ ਮਿਲੇ। ਉਦੋਂ ਉਧਰੋਂ ਸਾਨੂੰ ਲੱਗਦਾ ਸੀ ਕਿ ਰਿਸਪੌਂਸ ਨਹੀਂ ਮਿਲਦਾ। ਹੁਣ ਹਵਾ ਉਲਟ ਹੈ, ਉਧਰਲੇ ਪਾਸਿਓਂ ਚੇਤਨਤਾ ਦਾ ਪੱਧਰ ਸਾਡੇ ਨਾਲੋਂ ਅੱਗੇ ਨਿਕਲ ਗਿਆ। ਅਸੀਂ ਕਿਤੇ ਦੱਬ ਗਏ ਆ ਜਾਂ ਕਿਸੇ ਪ੍ਰੈਸ਼ਰ ਥੱਲੇ ਆ, ਇਹ ਆਪਾਂ ਨੂੰ ਵੇਖਣਾ ਪਊ ਕਿ ਆਪਾਂ ਉਹ ਖੁੱਲਾਂ ਕਦੋਂ ਤੇ ਕਿਵੇਂ ਲੈਣੀਆਂ ਨੇ।
ਮੈਨੂੰ ਲੱਗਦਾ ਕਿ ਇਹਨੂੰ ਥੋੜਾ ਜਿਹਾ ਨਾ ਹਿਸਟੋਰਿਕ ਪਰਸਪੈਕਟਿਵ ਵੀ ਦੇਖਣਾ ਚਾਹੂਗਾ। ਰਜਾ ਸਾਹਿਬ ਮੇਰੇ ਨਾਲ ਸਹਿਮਤ ਹੋਣਗੇ। ਇਹ ਪਿਛਲੇ ਜਿਹੜਾ ਸੱਤਰ ਸਾਲ ਦਾ ਸਫ਼ਰ ਹੈਗਾ ਵਾ ਇਸ Punjab ਦਾ ਜਾਂ ਇਸ ਹਿੰਦੁਸਤਾਨ ਦਾ ਜਾਂ ਉਸ Punjab ਦਾ ਜਾਂ ਪਾਕਿਸਤਾਨ ਦਾ, ਉਹ ਸਫ਼ਰ ਦੇ ਵਿੱਚ ਜਿਹੜੀ ਗਰੋਥ ਹੈਗੀ ਆ, ਮੈਂ ਡਿਵੈਲਪਮੈਂਟ ਦੀ ਗੱਲ ਨਹੀਂ ਕਰਦਾ, ਜਿਹੜੀ ਗਰੋਥ ਹੈਗੀ ਆ ਉਹ ਬਹੁਤ ਜ਼ਿਆਦਾ ਉਹਦਾ ਫਰਕ ਹੈਗਾ ਇਹ Punjab ਦੇ ਵਿੱਚ ਤੇ ਉਸ Punjab ਦੇ ਵਿੱਚ।
ਹੂੰ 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 ਹੂੰ
ਤੁਸੀਂ ਦੇਖਿਆ ਆਮ ਤੌਰ ਤੇ ਦੁਨੀਆ ਦੇ ਵਿੱਚ ਜੀਓਗ੍ਰਾਫੀ ਦਾ ਜੇ ਸਿਸਟਮ ਲਿਆ ਜਾਵੇ ਤੇ ਵੈਸਟਰਨ Punjab ਜਿਹੜਾ ਹਮੇਸ਼ਾ ਅੱਗੇ ਹੁੰਦਾ ਸੀ ਆਪਣੇ। ਜਦੋਂ ਇੱਥੋਂ ਨਹਿਰਾਂ ਨਿਕਲੀਆਂ, ਕਨਾਲ ਸਿਸਟਮ ਚੱਲਿਆ, ਤਾਂ ਬਹੁਤ ਲੋਕ ਉਸ ਪਾਸੇ ਵੱਲ ਗਏ ਸੀ, ਮੁੜ ਕੇ ਉਹ ਵਾਪਸ ਆ ਗਏ। ਉਹ ਉਹ ਪਾਸਾ ਅੱਗੇ ਸੀ ਸੰਤਾਲੀ ਦੇ ਵਿੱਚ।
ਤੁਸੀਂ ਫਾਈਨੈਂਸ਼ੀਅਲ ਗਰੋਥ ਕਹਿ ਰਹੇ ਹੋ? ਫਾਈਨੈਂਸ਼ੀਅਲ ਗਰੋਥ ਤੋਂ?
ਨਹੀਂ ਨਹੀਂ ਨਹੀਂ, ਨਾ ਨਾ ਨਾ, ਮੈਂ ਫਾਈਨਾਂਸ ਵਾਲੇ ਪਾਸੇ ਤਾਂ ਜਾਂਦਾ ਨਹੀਂ।
ਹਾਂ ਹਾਂ
ਮੈਂ ਗੱਲ ਕਰਦਾ ਵੀ ਸਭ ਤੋਂ ਵੱਡੀ ਸਾਡੀ ਗਰੋਥ ਸੀ, ਬੇਸ ਸੀ ਐਗਰੀਕਲਚਰ।
ਜੀ।
ਐਗਰੀਕਲਚਰ ਸਾਡੀ ਗਰੋਥ ਦਾ, ਉਸ ਉਸ Punjab ਦੀ ਗਰੋਥ ਦਾ ਉਹ ਬੇਸ ਸੀਗਾ। ਸਾਡੀ ਐਗਰੀਕਲਚਰ ਬਹੁਤ ਅੱਗੇ ਨਿਕਲ ਗਈ।
ਹੂੰ ਹੂੰ
ਉਹਦਾ ਕਾਰਨ ਇਹ ਸੀਗਾ ਕਿ ਜਿਸ ਤਰੀਕੇ ਨਾਲ ਸਾਇੰਸ ਟੈਕਨੋਲੋਜੀ, ਨਹਿਰੂ ਸਾਹਿਬ ਹੁਣਾਂ ਦਾ ਜ਼ਮਾਨਾ ਸੀਗਾ, ਕਾਂਗਰਸ ਸਿਸਟਮ ਸੀਗੇ, ਆਪਣੇ ਸੀਗੇ ਪ੍ਰਤਾਪ ਸਿੰਘ ਕੈਰੋਂ ਹੋਣੀ ਸੀ, ਹੋਰ ਬਹੁਤ ਸਾਰੇ ਸੀ, ਜਾਂ ਸਾਡਾ ਡੈਮੋਕ੍ਰੈਟਿਕ ਸਿਸਟਮ ਸੀਗਾ। ਪਹਿਲੀ ਵਾਲਾ ਡੈਮੋਕ੍ਰੈਟਿਕ ਸਿਸਟਮ ਸਾਡਾ ਬਹੁਤ ਪਾਰਟਿਸਪੇਟ ਸੀ। ਪਾਕਿਸਤਾਨ ਪਾਸੇ ਦੀ ਅਨਫੋਰਚੂਨੇਟ ਪਾਰਟ ਇਹ ਰਿਹਾ ਕਿ ਉੱਥੇ ਪੈਰ ਨਹੀਂ ਲੱਗੇ, ਲੋਕਾਂ ਦੇ ਨਿਜ਼ਾਮ ਦੇ ਪੈਰ ਨਹੀਂ ਲੱਗੇ। ਜਿਹੜਾ ਨਿਜ਼ਾਮ ਆਇਆ ਉੱਥੇ ਉਹ ਲੋਕਾਂ ਦਾ ਨਿਜ਼ਾਮ ਨਹੀਂ ਸੀਗਾ। ਉਸ
ਡੈਮੋਕ੍ਰੇਸੀ ਪਣਪ ਨਹੀਂ ਸਕੀ, ਤੁਹਾਡੇ ਕਹਿਣ ਦਾ ਭਾਵ।
ਮੈਂ ਕਹਿੰਦਾ ਵੀ ਸਾਡੇ ਇਕੱਠੇ ਹੋਏ ਦੂਸਰੇ, ਇੱਥੇ Punjab ਦੇ ਵਿੱਚ ਸੰਵਿਧਾਨ ਲਾਗੂ ਹੋ ਗਿਆ, ਉੱਥੇ ਸੰਵਿਧਾਨ ਛਪੰਜਾ ਦੇ ਵਿੱਚ ਲੱਗਾ। ਅਠਵੰਜਾ ਦੇ ਵਿੱਚ ਅਯੂਬ ਸਾਹਿਬ ਆ ਗਏ, ਦਸ ਸਾਲ ਹੋਰ ਰਹੇ, ਮੁੜ ਕੇ ਯਹੀਆ ਖਾਨ ਸਾਹਿਬ ਆ ਗਏ, ਭੁੱਟੋ ਸਾਹਿਬ ਆਏ, ਸਟੇਬਲ ਨਹੀਂ ਹੋਇਆ ਸਤਵੰਜਾ ਦੇ ਵਿੱਚ।
ਸੇਖੋਂ ਸਾਹਿਬ, ਮੈਂ ਇੱਕ ਸੈਕਿੰਡ ਇੱਥੇ ਰੋਕਾਂਗਾ। ਮੈਂ ਜਿੰਨਾ ਕੁ ਜਾਣਦਾ ਜਾਂ ਪੜ੍ਹਿਆ ਆ, ਜਿਹੜਾ ਅਯੂਬ ਸਾਹਿਬ ਦਾ ਪੀਰੀਅਡ ਸੀ, ਚਾਹੇ ਉਹਦੇ ਪਿੱਛੇ ਕਾਰਨ ਇੰਟਰਨੈਸ਼ਨਲ ਜੀਓਪੋਲਿਟਿਕਸ ਦੇ ਕੁਝ ਵੀ ਰਹੇ ਹੋਣ, ਉਹਨਾਂ ਸਮਿਆਂ 'ਚ ਪਾਕਿਸਤਾਨ ਦੀ ਜੀਡੀਪੀ ਸਾਡੇ ਤੋਂ ਜ਼ਿਆਦਾ ਸੀ ਭਾਰਤ ਨਾਲੋਂ, ਤੇ ਖੁਸ਼ਹਾਲੀ ਦੇ ਤੌਰ ਤੇ ਵੀ ਉਹ ਸਾਡੇ ਤੋਂ ਕਿਤੇ ਅੱਗੇ ਲੰਘ ਗਏ ਸੀ ਛਲਾਂਗਾਂ ਮਾਰਦੇ। ਉਹ ਬਾਅਦ ਚ ਦੌਰ ਆਇਆ ਜ਼ਿਆ ਉਲ ਹੱਕ ਦਾ, ਜਦੋਂ ਕੱਟੜਪਣ ਉੱਥੇ ਹੋਣਾ ਸ਼ੁਰੂ ਹੋਇਆ, ਪਣਪਣਾ ਸ਼ੁਰੂ ਹੋਇਆ, ਉਦੋਂ ਕੁਝ ਹਾਲਾਤ ਨੈਗੇਟਿਵ ਪਾਸੇ ਨੂੰ ਪੁੱਠੇ ਪੈਰੇ ਤੁਰ ਪਏ। ਉਹ ਤੋਂ ਪਹਿਲਾਂ ਅਯੂਬ ਖਾਨ ਦੇ ਪੀਰੀਅਡ, ਭਾਵੇਂ ਅਸੀਂ ਜੰਗ ਵੀ ਲੜੀ ਉਹਨਾਂ ਦੇ ਸਮੇਂ ਪੈਂਹਠ ਦੀ ਆਪੋ ਚ ਦੋਵਾਂ ਭਰਾਵਾਂ ਮੁਲਕਾਂ ਨੇ, ਪਰ ਉਦੋਂ ਉਹਨਾਂ ਦੀ ਇਕਨੋਮਿਕ ਹਾਲਤ ਸਾਡੇ ਨਾਲੋਂ ਕਿਤੇ ਬਿਹਤਰ ਨਹੀਂ ਸੀ।
ਸਮਾਜਿਕ ਵਰਤਾਰਾ ਬਿਹਤਰ ਨਹੀਂ ਸੀ।
ਹਾਂ।
ਜਿਹੜਾ ਜਿਹੜਾ ਮਾਈਗ੍ਰੇਸ਼ਨ ਦਾ ਮੁੱਦਾ ਜਿਹੜਾ ਸੀ, ਮੁਹਾਜਰਤ ਦਾ ਮੁੱਦਾ ਕਿਉਂ ਬਣਿਆ ਰਿਹਾ?
ਹੂੰ
ਤੁਸੀਂ ਲੋਕਾਂ ਦੀ ਪੋਲੀਟੀਕਲ ਪਾਰਟਿਸਿਪੇਸ਼ਨ, ਪੈਸੇ ਨਾਲ, ਜੇ ਤੁਸੀਂ ਕਹੋਗੇ ਪੈਸੇ ਨਾਲ ਕੋਈ ਉਹਨੂੰ ਉਹਨੂੰ ਆਪਾਂ ਲੈ ਲਾਂਗੇ, ਤੇ ਜਿੱਥੇ ਇਕਨੋਮਿਕ ਗਰੋਥ ਹੁੰਦੀ ਆ, ਹੁਣ ਇਸ ਹਿਸਾਬ ਨਾਲ ਤਾਂ ਮੈਂ ਕਹਿ ਦੂੰਗਾ ਵੀ ਰਸ਼ੀਆ ਸਾਡੇ ਤੋਂ ਚੰਗਾ ਵਾ, ਚੀਨ ਵੀ ਚੰਗਾ ਹੋ ਸਕਦਾ ਇਕਨੋਮਿਕ ਗਰੋਥ ਤੇ।
ਹੂੰ
ਇਸ ਸਮੇਂ ਤੇ ਤਹਿਰਾਨ ਜਿਹੜਾ ਸੀ, ਈਰਾਨ ਸੀਗਾ, ਉਹ ਸਾਡੇ ਤੋਂ ਬਹੁਤ ਅਗਲੇ ਪਾਸੇ ਵੱਲ ਹੁੰਦਾ ਸੀ। ਸ਼ਾਹ ਆਫ ਈਰਾਨ ਤੱਕ ਜਿਹੜਾ ਸੀ, ਈਰਾਨ ਦਾ ਇਕਨੋਮਿਕ ਗਰੋਥ ਬਹੁਤ ਉੱਤੇ ਸੀਗੀ।
ਹੂੰ ਹੂੰ
ਮੇਰਾ ਪੁਆਇੰਟ ਹੈਗਾ ਲੋਕਾਂ ਦੀ ਪਾਰਟਿਸਿਪੇਸ਼ਨ। ਆਪਾਂ ਲੋਕਾਂ ਦੀ ਗੱਲ,
ਆਜ਼ਾਦੀਆਂ ਵੀ ਸੀ ਸਰ, ਸ਼ਾਹ ਦੇ ਵੇਲੇ ਕਿੱਥੇ ਆਜ਼ਾਦੀਆਂ ਵੀ ਸੀ, ਕਹਿੰਦੇ ਯੂਰਪ ਨਾਲ ਮੇਲ ਖਾਂਦਾ ਸੀ ਉੱਥੋਂ ਦਾ ਕਲਚਰ।
ਮੈਂ ਉਹੀ ਗੱਲ ਕਰਦਾ ਨਾ, ਮੇਰਾ ਕੰਮ, ਮੇਰਾ ਮੇਰਾ ਜਿਹੜਾ ਫੋਕਸ ਹੈਗਾ, ਮੈਂ ਲੋਕਾਂ ਦੀ ਗੱਲ ਕਰਦਾ।
ਹਾਂਜੀ।
ਰਜ਼ਾ ਸਾਹਿਬ ਲੋਕਾਂ ਦੀ ਲੜਾਈ ਲੜ ਰਹੇ ਆ, ਇਹ ਸਟੇਟ ਦੀ ਲੜਾਈ ਨਹੀਂ ਲੜ ਰਹੇ।
ਹੂੰ ਹੂੰ
ਸਿਸਟਮ ਜਿਹੜਾ ਹੈਗਾ, ਸਿਸਟਮ ਜਦੋਂ ਪਾਰਟਿਸਿਪੇਟਿਵ ਨਹੀਂ ਬਣਦਾ, ਦੋਵਾਂ ਦੇਸ਼ਾਂ ਦੇ ਵਿੱਚ ਬਹੁਤ ਸਾਰੀ ਬਹੁਤ ਸਾਰਾ ਫਰਕ ਪੈ ਗਿਆ। ਠੀਕ ਆ, ਪਾਕਿਸਤਾਨ ਦਾ ਹਿਊਮਨ ਡਿਵੈਲਪਮੈਂਟ ਇੰਡੈਕਸ ਠੀਕ ਹੋ ਸਕਦਾ, ਪਾਕਿਸਤਾਨ ਦੇ ਵਿੱਚ ਇਹ ਸਾਰੀਆਂ ਗੱਲਾਂ ਠੀਕ ਹੋ ਸਕਦੀਆਂ, ਪਰ ਜਿਹੜਾ ਪੋਲੀਟੀਕਲ ਪਾਰਟਿਸਿਪੇਸ਼ਨ ਵਾਲਾ ਲੋਕ ਸੀ, ਜਿੱਥੇ ਲੋਕਾਂ ਦੀ ਵਿਲ ਹੋਣੀ ਚਾਹੀਦੀ, ਉਹ ਪਾਰਟ ਮਿਸ ਹੋ ਗਿਆ। ਦੂਸਰਾ ਗੱਲ ਸੀਗਾ ਕਿ ਜਿਹੜੀਆਂ ਲੜਾਈਆਂ ਹੋਈਆਂ, ਦੇਖੋ ਲੜਾਈਆਂ ਦੋ ਮੁਲਕਾਂ ਦੀਆਂ ਹੁੰਦੀਆਂ ਰਹੀਆਂ, ਇਹਦੇ ਵਿੱਚ ਝੱਲਿਆ ਦੋਵਾਂ ਪੰਜਾਬਾਂ ਨੇ। ਮੈਂ ਤਾਂ ਬਾਰ-ਬਾਰ ਕਹਿਣਾ ਕਿ ਲੜਾਈ ਹਿੰਦੁਸਤਾਨ ਤੇ ਪਾਕਿਸਤਾਨ ਦੀ ਹੋਈ ਆ, ਉਹਦੇ ਨੁਕਸਾਨ ਹੋਇਆ Punjab ਪੰਜਾਬਾਂ ਦਾ, ਔਰ ਖਾਸ ਕਰਕੇ ਆਪਣੇ ਵਾਲੇ Punjab ਦਾ, ਜਿਹਦੇ ਵਿੱਚ ਬਾਅਦ ਚ ਹਾਲਾਤ ਬਣੇ। ਰਾਜਨੀਤੀ ਸੀਗੀ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ, ਜੋ ਵੀ ਉਹਨਾਂ ਦਾ ਕੰਪੀਟੀਸ਼ਨ ਸੀਗਾ, ਪਰ ਅਲਟੀਮੇਟਲੀ ਇਹਦੀ ਜਿਹੜੀ ਕੀਮਤ ਦੇਣੀ ਪਈ ਆ, ਉਹ Punjab ਨੂੰ, ਦੋਵਾਂ ਪੰਜਾਬਾਂ ਨੂੰ ਦੇਣੀ ਪਈ ਆ। ਚਾਹੇ ਉਹ ਤੁਸੀਂ ਪੈਂਹਠ ਦੀ ਗੱਲ ਕਰ ਲਓ, ਪੈਂਹਠ ਦੀ ਗੱਲ ਹੈ ਤਾਂ ਹਿੰਦ ਹਿੰਦ ਪਾਕਿਸਤਾਨ ਦੀ ਲੜਾਈ ਸੀ ਨਾ, ਲੜੀ ਕਿੱਥੇ ਗਈ? ਇਕਹੱਤਰ ਦੀ ਗੱਲ ਕਰ ਲਓ, ਲੜੀ ਕਿੱਥੇ ਗਈ? Punjab ਦੇ ਹਾਲਾਤ ਖਰਾਬ ਹੋਏ, ਉਹਦੇ ਕਾਰਨ ਮੈਂ ਉਸ ਪਾਸੇ ਵੱਲ ਨਹੀਂ ਜਾਂਦਾ। ਬਾਰਡਰ ਨੂੰ ਤੁਸੀਂ ਫੈਂਸ ਕਰ ਦਿੱਤਾ, ਅੱਸੀ ਤੱਕ ਤੁਸੀਂ ਖੁੱਲ੍ਹਾ ਸੀ, ਉਹਦੇ ਵਿੱਚੋਂ ਸਟੇਟ ਤਾਕਤਵਰ ਹੋਇਆ। ਹੁੰਦਾ ਏਦਾਂ ਗਿੱਲ ਸਾਹਿਬ, ਜਦੋਂ ਸਟੇਟ ਤਾਕਤਵਰ ਹੁੰਦਾ, ਲੋਕ ਕਮਜ਼ੋਰ ਹੁੰਦੇ ਆ।
ਹੂੰ ਹੂੰ
ਸਾਡੇ ਇਹ ਸੀਗਾ ਕਿ ਤੁਸੀਂ ਦੇਖੋ ਵੀ ਜਿਹੜਾ ਪੰਦਰਾਂ ਸਾਲ ਦਾ ਮਾੜਾ ਪੀਰੀਅਡ ਸੀਗਾ ਅੱਤਵਾਦ ਦਾ, ਕਿੱਦਾਂ ਅੱਜ ਅਸੀਂ ਉਹਦੇ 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 ਜਿਹੜੇ ਭੁਗਤਣ ਡਏ ਆ ਨਤੀਜੇ।
ਹੂੰ
ਸਾਡਾ ਸੋਸ਼ਲ ਜਿਹੜਾ ਸਿਸਟਮ ਸੀ ਡਿਮੋਲਿਸ਼ ਹੋ ਗਿਆ, ਸਾਡੀ ਵਿਦਿਆ ਡਿਮੋਲਿਸ਼ ਹੋ ਗਈ। ਪਾਕਿਸਤਾਨ ਨੇ ਇਹਦੇ ਪਿੱਛੇ ਲੰਬੇ ਸਮੇਂ ਤੋਂ ਉਸ ਕਿਸਮ ਦਾ ਨਿਜ਼ਾਮ ਹੰਢਾਇਆ ਵਾ, ਜਿਹਦੇ ਵਿੱਚ ਲੋਕਾਂ ਦੀ ਜਿਹੜੀ ਸੇ ਸੀ ਉਹ ਬਹੁਤ ਘੱਟ ਸੀਗੀ।
ਬਿਲਕੁਲ।
ਇਹ ਠੀਕ ਆ, ਸਮੇਂ ਦੇ ਆਉਣ ਦੇ ਨਾਲ ਥੋੜਾ ਫਰਕ ਪੈਂਦਾ, ਪਰ ਸਟੇਬਿਲਿਟੀ ਬਹੁਤ ਜ਼ਰੂਰੀ ਆ। ਸਾਡੇ ਇਸ ਪਾਸੇ ਦੇ ਵਿੱਚ ਪੋਲੀਟੀਕਲ ਸਟੇਬਿਲਿਟੀ ਤੇ ਕੰਟੀਨਿਊਟੀ ਰਹੀ। ਭਾਵੇਂ ਸਾਡੇ ਦੇਸ਼ ਦੇ ਵਿੱਚ ਹਾਲਾਤ ਆਰਥਿਕ ਤੌਰ ਤੇ ਬਹੁਤੇ ਚੰਗੇ ਨਹੀਂ ਸੀ, ਪਾਕਿਸਤਾਨ ਦੇ ਮੁਕਾਬਲੇ ਤੇ ਵੀ ਬਹੁਤੇ ਚੰਗੇ ਨਹੀਂ ਹੋਣਗੇ, ਪਰ ਸਾਡੀ ਜਿਹੜੀ ਪੋਲੀਟੀਕਲ ਕੰਟੀਨਿਊਟੀ ਆ, ਜਿਹੜੀ ਲੋਕਾਂ ਦੀ ਪਾਰਟਿਸਿਪੇਸ਼ਨ ਆ, ਜਾਂ ਜਿਹੜੀ ਸਾਇੰਸ ਐਂਡ ਟੈਕਨੋਲੋਜੀ ਆ, ਜਾਂ ਜਿਹੜੀ ਓਪਨਨੈਸ ਹੈਗੀ ਆ, ਜਾਂ ਜਿਹੜਾ ਸਟੇਟ ਨੇ ਇੱਥੇ ਗਰੋਥ ਦੇ ਵਿੱਚ ਖਾਸ ਕਰਕੇ ਐਗਰੀਕਲਚਰ ਦੇ ਤੌਰ ਤੇ, ਉਹ ਠੀਕ ਆ ਕਿ ਐਗਰੀਕਲਚਰ ਤੋਂ ਬਾਅਦ ਅਸੀਂ ਇੰਡਸਟਰੀ ਵਾਲੇ ਪਾਸੇ ਨਹੀਂ ਜਾ ਸਕੇ, ਉਹਦੇ ਨਾਲ ਹੋਇਆ ਕਿ ਲੋਕਾਂ ਦੀ ਮੋਬਿਲਿਟੀ ਬਣਾਈ ਆ।
ਲੋਕਾਂ ਦੀ ਮੂਵਮੈਂਟ ਬਣੀ ਆ। ਤੁਹਾਡੇ ਕੋਲ ਫ੍ਰੀ ਪ੍ਰੈਸ ਰਹੀ ਬਹੁਤ ਲੰਮਾ ਸਮਾਂ, ਹੁਣੇ ਫ੍ਰੀ ਪ੍ਰੈਸ ਹੈਗੀ ਆ। ਪਾਕਿਸਤਾਨ ਦੇ ਵਿੱਚ ਜਾਂ ਉਸ ਪਾਸੇ ਵਾਲੀ ਚੀਜ਼ ਨਹੀਂ ਰਹੀ। ਦੂਸਰੀ ਗੱਲ ਰਹੀ ਕਿ ਪਹਿਲੇ ਦਿਨ ਦੇ ਉੱਤੋਂ Punjab ਦੇ ਵਿੱਚ ਤਾਂ Punjab ਜਿਹੜੀ ਖਾਸ ਕਰਕੇ ਮੰਗ ਆਈ ਨਹੀਂ ਸੀ ਵੀ ਦੇਸ਼ ਨੂੰ ਵੰਡੋ, ਮੰਗ ਤੇ ਆਈ ਸੀ ਉਹਨਾਂ ਲੋਕਾਂ ਤੋਂ ਜਿਹੜੇ Punjab ਵਾਲੇ ਪਾਸੇ ਤੋਂ ਨਹੀਂ ਸੀਗੇ।
ਹੂੰ ਹੂੰ
ਔਰ ਪਾਕਿਸਤਾਨ ਦੀ ਜਿਹੜੀ ਕੈਪੀਟਲ ਆ, ਉਹ ਵੀ ਤੇ ਜਾਂਦਿਆਂ ਫਿਰ ਕਰਾਚੀ ਬਣਾ ਦਿੱਤੀ ਗਈ। ਡੋਮੀਨੈਂਸ ਕਿਹਦੀ ਹੋਈ? ਅਖੀਰ ਤੱਕ ਡੋਮੀਨੈਂਸ ਪੰਜਾਬੀ ਕਿੱਥੇ ਸਟੈਂਡ ਕਰਦੇ ਸੀਗੇ? ਮੈਂ ਨਹੀਂ ਕਹਿੰਦਾ ਵੀ ਪੰਜਾਬੀ ਤਾਂ ਹੈ ਨਹੀਂ ਸੀ, ਜ਼ਿਆਦਾਤਰ ਡੋਮੀਨੈਂਟ ਤਾਂ ਜਿਹੜੇ ਖਾਸ ਕਰਕੇ ਸ਼ੁਰੂ ਦੇ ਵਿੱਚ ਬਿਹਾਰ ਤੋਂ ਵੱਡੇ ਵੱਡੇ ਜ਼ਿਮੀਂਦਾਰ ਆਏ ਆ, ਜ਼ਗੀਰਦਾਰ ਆਏ ਆ, ਜਾਂ ਉਸ ਸਮੇਂ ਦੇ ਲੋਕ ਆਏ, ਉਹਨਾਂ ਨੇ ਡੋਮੀਨੇਟ ਕੀਤਾ। ਫਿਰ ਨਾਲ ਤੁਹਾਡੇ ਆਰਮੀ ਲੱਗ ਗਈ, ਫੌਜ ਲੱਗ ਜਾਂਦੀ ਆ, ਲੋਕ ਲਾਂਭੇ ਹੋ ਜਾਂਦੇ ਆ। ਤੇ ਮੇਰਾ ਕਹਿਣ ਤੋਂ ਭਾਵ ਹੈ ਕਿ ਸਾਡਾ ਸਭ ਤੋਂ ਵੱਡਾ ਜਿਹੜਾ ਚੈਲੰਜ ਸੀਗਾ, ਜਿਹੜਾ ਹੁਣ ਠੀਕ ਹੈ ਥੋੜਾ ਸਮੇਂ ਦੇ ਨਾਲ ਕਮਿਊਨੀਕੇਸ਼ਨ ਵੱਧ ਗਿਆ, ਦੋਵਾਂ ਪੰਜਾਬਾਂ ਦੀ ਜਿਹੜੀ ਗਰੋਥ ਹੈ, ਦੋਵਾਂ ਪੰਜਾਬਾਂ ਦੇ ਵਿੱਚ ਜਿਹੜਾ ਮੈਂ ਡਿਵੈਲਪਮੈਂਟ ਫੇਰ ਨਹੀਂ ਬਾਤ ਕਹਿ ਰਿਹਾ ਕਿ ਡਿਵੈਲਪਮੈਂਟ ਉਦੋਂ ਹੁੰਦੀ ਆ ਜਦੋਂ ਮਨੁੱਖ ਸਿਆਣੇ ਹੁੰਦੇ ਆ, ਚਾਹੇ ਉਹ ਐਗਰੀਕਲਚਰ ਦੀ ਆ, ਚਾਹੇ ਤੁਹਾਡੀ ਹੈਗੀ ਇੰਡਸਟਰੀ ਦੀ ਆ, ਚਾਹੇ ਤੁਹਾਡੀ ਕਲਚਰ ਦੀ ਹੈਗੀ ਆ। ਸਾਡੇ ਬਹੁਤ ਫਾਸਟ ਟਰਾਂਸਫਰਮੇਸ਼ਨ ਆਈ ਆ, ਸਾਡੇ ਜ਼ਿਆਦਾ ਅਰਬਨਾਈਜੇਸ਼ਨ ਹੋਇਆ, ਸਾਡੇ ਜ਼ਿਆਦਾ ਕਲੈਕਟਿਵਿਟੀ ਤੋਂ ਅਸੀਂ ਇੰਡੀਵਿਜੂਅਲਿਸਟਿਕ ਟੈਂਡੈਂਸੀ ਵਾਲੇ ਪਾਸੇ ਗਏ ਆ। ਉਸ ਪਾਸੇ ਵੱਲ ਜਿਹੜਾ ਹੈਗਾ ਸੀ ਜ਼ਿਆਦਾ ਜਿਹੜਾ ਉਹ ਸੱਭਿਆਚਾਰ ਸੀ, ਕਲਚਰ, ਉਹਨਾਂ ਨੇ ਸੰਭਾਲ ਕੇ ਰੱਖਿਆ। ਹੁਣ ਸਾਨੂੰ ਉਹ ਚੰਗਾ ਲੱਗਦਾ, ਪਰ ਸਾਨੂੰ ਇਹ ਪਤਾ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਜਿਹੜੇ ਮਾਤਾ ਪਿਤਾ, ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਜਿਹੜੇ ਭਾਂਡੇ ਪਹਿਲੋਂ ਹੁੰਦੇ ਸੀਗੇ ਪਿੱਤਲ ਦੇ, ਕਹਿਣ ਦੇ, ਉਹ ਦੇ ਕੇ ਤੇ ਮੁੜ ਕੇ ਉਹਨਾਂ ਦੇ ਮੁਕਾਬਲੇ ਤੇ ਸਟੀਲ ਦੇ ਭਾਂਡੇ ਲੈ ਲਏ ਜਿਹੜੇ ਕਿਸੇ ਕੰਮ ਦੇ ਨਹੀਂ ਸੀਗੇ।
ਹੂੰ ਹੂੰ
ਇਸ ਕਰਕੇ ਸਾਨੂੰ ਲੱਗਦਾ ਵੀ ਜਿਹੜੇ ਪਿੱਤਲ ਦੇ ਭਾਂਡੇ ਆ ਜਾਂ ਕਹਿਣ ਦੇ ਭਾਂਡੇ ਆ, ਵੀ ਇਹ ਤਾਂ ਪੁਰਾਣਾ ਜਿਹੜਾ ਪੇਂਡੂ ਕਲਚਰ ਦਾ ਹਿੱਸਾ ਸੀ। ਮੇਰਾ ਕਹਿਣ ਤੋਂ ਭਾਵ ਇਹ ਹੈਗਾ ਕਿ ਜਿਹੜੀ ਗਰੋਥ ਦਾ ਪੈਟਰਨ ਵੱਖਰਾ ਵੱਖਰਾ ਹੋਇਆ, ਡਿਵੈਲਪਮੈਂਟ ਦਾ ਪੈਟਰਨ ਵੱਖਰਾ ਵੱਖਰਾ ਹੋਇਆ, ਚਾਹੇ ਪੋਲੀਟੀਕਲ ਸੀਗੀ, ਚਾਹੇ ਸੋਸ਼ਲ ਤੌਰ ਤੇ ਸੀ, ਚਾਹੇ ਇਕਨੋਮਿਕ ਸੀ, ਚਾਹੇ ਲੋਕਾਂ ਦੀ ਲਿਬਰਟੀ ਸੀਗੀ। ਉਹ ਦੋਵਾਂ ਦੇਸ਼ਾਂ ਦੇ ਵਿੱਚ ਵੱਖਰਾ ਵੱਖਰਾ ਹੋਣ ਕਰਕੇ ਉਹ ਵੀ ਸਾਡਾ ਇਸ ਵੇਲੇ ਬਹੁਤ ਵੱਡਾ ਚੈਲੰਜ ਬਣ ਰਿਹਾ, ਕਿਉਂਕਿ ਚੈਲੰਜ ਉਸ ਉਹਦੇ ਰਸਤੇ 'ਚ ਦੋ ਕਿਸਮ ਦੇ ਲੋਕ ਆ ਜਾਂਦੇ ਆ। ਧਰਮ ਨੂੰ ਭਾਵੇਂ ਰੱਖੀ ਉਹ ਜ਼ਰੂਰਤ ਹੈਗੀ ਆ, ਉਹ ਰਿਐਲਿਟੀ ਹੈਗੀ ਆ, ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਪਿਛਲੇ ਸਮੇਂ ਦਾ